ਸਵੇਰੇ ਸਵੇਰੇ ਅਜੇ ਦਿਨ ਵੀ ਠੀਕ ਨਾਲ ਨਹੀਂ ਚੜ੍ਹਿਆ ਸੀ ਕਿ ਰਸੋਈ ਵਿੱਚ ਭਾਂਡੇ ਖੜਕਣ ਦੀ ਆਵਾਜ਼ ਆਉਣ ਲੱਗੀ। ਗਗਨ ਹਮੇਸ਼ਾ ਦੀ ਤਰ੍ਹਾਂ ਜਲਦੀ-ਜਲਦੀ ਰਸੋਈ ਵਿੱਚ ਜਾ ਰਹੀ ਸੀ ਤੇ ਉਸ ਦੇ ਚਿਹਰੇ ਤੇ ਉਹੀ ਪੁਰਾਣੀ ਝੁੰਝਲਾਹਟ ਸੀ, ਜਿਵੇਂ ਹਰ ਦਿਨ ਸਵੇਰ ਦਾ ਮਕਸਦ ਹੀ ਕਿਸੇ ਤੇ ਗੁੱਸਾ ਉਤਾਰਨਾ ਹੋਵੇ। ਕਹਿੰਦੀ, ਮੰਮੀ ਜੀ, ਇਹ ਕੀ ਹਾਲ ਬਣਾ ਰੱਖਿਆ ਹੈ ਰਸੋਈ ਦਾ? ਕੱਲ੍ਹ ਰਾਤ ਭਾਂਡੇ ਠੀਕ ਨਾਲ ਧੋਤੇ ਵੀ ਨਹੀਂ ਸੀ ਕੀ ਤੁਸੀਂ? ਉਸਨੇ ਆਪਣੀ ਸੱਸ ਸੁਖਚੈਨ ਕੌਰ ਨੂੰ ਕਿਹਾ। ਕਹਿੰਦੀ, ਇੰਨੀ ਉਮਰ ਹੋ ਗਈ ਹੈ ਪਰ ਸਾਫ਼ ਸਫਾਈ ਕਰਨ ਦਾ ਸੈਂਸ ਨਹੀਂ ਆਇਆ ਤੁਹਾਨੂੰ। ਫਿਰ ਕਹਿੰਦੇ ਨੇ ਕਿ ਬਹੂ ਇੱਜ਼ਤ ਨਹੀਂ ਕਰਦੀ। ਇੱਜ਼ਤ ਵੀ ਕਿਸੇ ਕਾਬਲੀਅਤ ਤੇ ਮਿਲਦੀ ਹੈ, ਉਮਰ ਦੇਖ ਕੇ ਨਹੀਂ। ਤੇ ਤੁਹਾਡੇ ਵਰਗੇ ਗਵਾਰਾਂ ਨੂੰ ਤਾਂ ਬਿਲਕੁਲ ਵੀ ਇੱਜ਼ਤ ਨਹੀਂ ਮਿਲਣੀ ਚਾਹੀਦੀ। ਜਿਸ ਤੇ ਸੁਖਚੈਨ ਕੌਰ ਨੇ ਥੋੜ੍ਹਾ ਹਿਚਕਚਾਉਂਦੇ ਹੋਏ ਕਿਹਾ, ਬੇਟਾ, ਮੈਂ ਕੱਲ੍ਹ ਲੇਟ ਤੱਕ ਭਾਂਡੇ ਧੋਂਦੀ ਰਹੀ, ਸ਼ਾਇਦ ਦੋ ਰਹਿ ਗਏ ਹੋਣਗੇ, ਬਸ ਉਹੀ ਸਾਫ਼ ਕਰ ਰਹੀ ਹਾਂ। ਜਿਸ ਤੇ ਗਗਨ ਭੜਕਦੇ ਹੋਏ ਬੋਲੀ ਤੇ ਆਪਣੀ ਸੱਸ ਦੀ ਗੱਲ ਨੂੰ ਵਿੱਚ ਹੀ ਕੱਟ ਦਿੱਤਾ। ਕਹਿੰਦੀ, ਬੁੱਢੀਏ, ਤੈਨੂੰ ਮੈਂ ਪਹਿਲਾਂ ਹੀ ਕਿਹਾ ਹੈ ਕਿ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਰਾਤ ਨੂੰ ਝੂਠੇ ਜੂਠੇ ਭਾਂਡੇ ਸਵੇਰੇ ਧੋਤੇ ਜਾਣ। ਕੀ ਤੇਰੇ ਦਿਮਾਗ ਵਿੱਚ ਤੂੜੀ ਭਰੀ ਹੋਈ ਹੈ ਜੋ ਮੇਰੀ ਇੰਨੀ ਛੋਟੀ ਜਿਹੀ ਗੱਲ ਤੇਰੇ ਦਿਮਾਗ ਵਿੱਚ ਨਹੀਂ ਵੜਦੀ? ਮੈਨੂੰ ਪਾਗਲ ਕਰਕੇ ਛੱਡੇਂਗੀ ਤੂੰ। ਜਿਸ ਤੇ ਸੁਖਚੈਨ ਕੌਰ ਜਲਦੀ ਨਾਲ ਬੋਲੀ, ਕਹਿੰਦੀ, ਬੇਟਾ ਗਗਨ, ਪਰ ਫਿਰ ਵੀ ਗਗਨ ਨੇ ਉਸ ਨੂੰ ਵਿੱਚ ਹੀ ਟੋਕਦੇ ਹੋਏ ਕਿਹਾ, ਬਸ ਕਰ ਬੁੱਢੀਏ, ਨਹੀਂ ਤਾਂ ਤੇਰੀ ਔਕਾਤ ਦਿਖਾਉਣ ਵਿੱਚ ਮੈਨੂੰ ਜ਼ਿਆਦਾ ਸਮਾਂ ਨਹੀਂ ਲੱਗੇਗਾ। ਚੁੱਪਚਾਪ ਜੋ ਬੋਲਿਆ ਹੈ ਉਹ ਪੂਰਾ ਹੋ ਜਾਣਾ ਚਾਹੀਦਾ ਹੈ। ਹੁਣ ਸਫਾਈ ਤੇ ਬਹਿਸ ਨਾ ਕਰ, ਮੈਨੂੰ ਦੇਰ ਹੋ ਰਹੀ ਹੈ। ਲੋਕ ਕਹਿੰਦੇ ਨੇ ਸਾਡੇ ਘਰ ਵਿੱਚ ਦੋ ਦੋ ਬਜ਼ੁਰਗ ਨੇ, ਫਿਰ ਵੀ ਕੰਮ ਦਾ ਹਾਲ ਇਸ ਤਰ੍ਹਾਂ ਦਾ ਹੈ। ਕੀ ਜਵਾਬ ਦਿਆਂ ਸਾਰਿਆਂ ਨੂੰ ਕਿ ਤੇਰੇ ਵਰਗੇ ਨਿਕੰਮੇ ਬੁੱਢਾ ਬੁੱਢੀ ਤਾਂ ਕਿਸੇ ਕੰਮ ਦੇ ਨਹੀਂ ਹੁੰਦੇ। ਜਦੋਂ ਦੇਖੋ ਉਦੋਂ ਬਹਾਨੇ। ਹੁਣ ਬਹਾਨਾ ਬਣਾਇਆ ਤਾਂ ਖਾਣਾ ਪੀਣਾ ਬੰਦ ਕਰ ਦਿਆਂਗੀ ਮੈਂ, ਇਸ ਲਈ ਸਮਝ ਲੈ ਆਖਰੀ ਵਾਰ ਵਾਰਨਿੰਗ ਦੇ ਰਹੀ ਹਾਂ। ਇੰਨਾ ਕਹਿ ਕੇ ਉਹ ਬੁੜਬੁੜ ਕਰਦੀ ਹੋਈ ਬਾਹਰ ਚਲੀ ਗਈ। ਪਿੱਛੇ ਖੜੀ ਸੁਖਚੈਨ ਕੌਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਪਰ ਉਸਨੇ ਚੁੱਪ ਰਹਿਣਾ ਹੀ ਸਿੱਖਿਆ ਸੀ, ਕਿਉਂਕਿ ਇਸ ਘਰ ਵਿੱਚ ਰੋਣਾ ਇਸ ਘਰ ਵਿੱਚ ਹੁਣ ਚੁੱਪ ਹੀ ਸਭ ਤੋਂ ਸਹੀ ਜਵਾਬ ਸੀ। ਉਹਦੇ ਉਧਰ ਉਸ ਦੀ ਛੋਟੀ ਨੂੰਹ ਹਰਮਨ ਵੀ ਪਿੱਛੇ ਨਹੀਂ ਰਹੀ। ਸਵੇਰੇ ਅਖਬਾਰ ਹੱਥ ਵਿੱਚ ਲੈ ਕੇ ਉਹ ਆਪਣੇ ਸਹੁਰੇ ਦੇ ਕੋਲ ਆਈ, ਜੋ ਅਜੇ ਸੁੱਤੇ ਹੀ ਉੱਠੇ ਸੀ। ਸਰੀਰ ਦਰਦ ਨਾਲ ਦੁਖ ਰਿਹਾ ਸੀ, ਪਰ ਉੱਥੇ ਉਹਨਾਂ ਦੇ ਦਰਦ ਦੀ ਕਿਸੇ ਨੂੰ ਪਰਵਾਹ ਹੀ ਨਹੀਂ ਸੀ। ਹਰਮਨ ਗੁੱਸੇ ਨਾਲ ਕਹਿੰਦੀ, ਪਾਪਾ ਜੀ, ਤੁਸੀਂ ਫਿਰ ਰਾਤ ਨੂੰ ਲਾਈਟ ਔਨ ਛੱਡ ਦਿੱਤੀ। ਕਿੰਨੀ ਵਾਰ ਕਿਹਾ ਹੈ ਕਿ ਬਿਜਲੀ ਦੇ ਬਿੱਲ ਅਸਮਾਨ ਨੂੰ ਛੂਹ ਰਹੇ ਨੇ, ਫਿਰ ਵੀ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇੱਕ ਤਾਂ ਤੁਸੀਂ ਕੁਝ ਵੀ ਕਮਾਉਂਦੇ ਨਹੀਂ ਹੋ ਤੇ ਉੱਪਰੋਂ ਤੁਸੀਂ ਦੋਨੇ ਨਖਰੇ ਕਰਦੇ ਹੋ। ਹੁਣ ਜੇ ਤੁਸੀਂ ਫਿਰ ਤੋਂ ਇਹੀ ਕੀਤਾ ਤਾਂ ਮੈਂ ਤੁਹਾਡੇ ਕਮਰੇ ਦਾ ਬਲਬ ਲਾਹ ਕੇ ਰੱਖ ਦਿਆਂਗੀ, ਸਮਝ ਆਇਆ ਤੁਹਾਨੂੰ? ਫਿਰ ਰਹਿਣਾ ਦੋਨੇ ਹਨੇਰੇ ਵਿੱਚ। ਉਹ ਉਸ ਨਾਲ ਇਸ ਤਰ੍ਹਾਂ ਗੱਲ ਕਰ ਰਹੀ ਸੀ ਜਿਵੇਂ ਉਹ ਆਪਣੇ ਸਹੁਰੇ ਨੂੰ ਨਹੀਂ ਬਲਕਿ ਕਿਸੇ ਨੌਕਰ ਨੂੰ ਸੁਣਾ ਰਹੀ ਹੋਵੇ। ਉੱਥੇ ਕਸ਼ਮੀਰ ਸਿੰਘ ਜੀ ਬੈਠੇ ਹੌਲੀ ਜਿਹੇ ਬੋਲੇ, ਬੇਟਾ, ਉਹ ਤਾਂ ਰਾਤ ਨੂੰ ਤੁਹਾਡੀ ਮੰਮੀ ਦੀ ਤਬੀਅਤ ਥੋੜ੍ਹੀ ਠੀਕ ਨਹੀਂ ਸੀ, ਇਸ ਲਈ ਬਲਬ ਜਗਾਇਆ ਸੀ।
ਹਰਮਨ ਨੇ ਬਿਨਾਂ ਸੁਣੇ ਹੀ ਅਖਬਾਰ ਹੇਠਾਂ ਸੁੱਟਿਆ ਤੇ ਕਹਿੰਦੀ, ਹਰ ਗੱਲ ਦਾ ਬਹਾਨਾ ਤਿਆਰ ਹੀ ਹੁੰਦਾ ਹੈ ਤੁਹਾਡੇ ਕੋਲ। ਤੁਹਾਨੂੰ ਦੋਨਾਂ ਨੂੰ ਇਹ ਸਮਝ ਨਹੀਂ ਆਉਂਦਾ ਕਿ ਹੁਣ ਇਹ ਘਰ ਪਹਿਲਾਂ ਵਰਗਾ ਨਹੀਂ ਹੈ। ਹੁਣ ਸਾਰੀਆਂ ਚੀਜ਼ਾਂ ਦਾ ਹਿਸਾਬ ਕਿਤਾਬ ਹੁੰਦਾ ਹੈ, ਪਰ ਤੁਸੀਂ ਤਾਂ ਬੋਝ ਹੀ ਵਧਾ ਸਕਦੇ ਹੋ। ਪਤਾ ਨਹੀਂ ਇੰਨੀ ਉਮਰ ਵਿੱਚ ਵੀ ਤੁਸੀਂ ਜਿੰਦਾ ਕਿਵੇਂ ਹੋ, ਰੱਬ ਤੁਹਾਨੂੰ ਲੈ ਕਿਉਂ ਨਹੀਂ ਗਿਆ? ਇੰਨਾ ਕਹਿ ਕੇ ਉਹ ਆਪਣੀ ਕੁੜੀ ਨੂੰ ਸਕੂਲ ਭੇਜਣ ਚਲੀ ਗਈ। ਆਵਾਜ਼ ਗੂੰਜ ਰਹੀ ਸੀ ਟੀਵੀ ਦੀ, ਰਸੋਈ ਦੀ, ਬੱਚਿਆਂ ਦੀ, ਪਰ ਇਹਨਾਂ ਸਭ ਦੇ ਵਿੱਚ ਸੁਖਚੈਨ ਕੌਰ ਤੇ ਕਸ਼ਮੀਰ ਸਿੰਘ ਦੇ ਲਈ ਜਗ੍ਹਾ ਸਿਰਫ ਇੱਕ ਕੋਨਾ ਹੀ ਬਚੀ ਸੀ। ਦੋਨਾਂ ਦੀਆਂ ਅੱਖਾਂ ਭਰੀਆਂ ਹੋਈਆਂ ਸੀ। ਵਿੱਚ ਦੋਨੇ ਜਦੋਂ ਦਿਨ ਵਿੱਚ ਜਦੋਂ ਦੋਨੇ ਨੂੰਹਾਂ ਆਪਣੇ ਆਪਣੇ ਕੰਮ ਤੇ ਚਲੀਆਂ ਜਾਂਦੀਆਂ ਤਾਂ ਘਰ ਵਿੱਚ ਚੁੱਪ ਜਿਹੀ ਛਾ ਜਾਂਦੀ, ਜਿਵੇਂ ਕੰਧਾਂ ਵੀ ਹੁਣ ਬੋਲਣ ਤੋਂ ਡਰਦੀਆਂ ਹੋਣ। ਕਸ਼ਮੀਰ ਸਿੰਘ ਹਰ ਰੋਜ਼ ਉਹੀ ਪੁਰਾਣਾ ਬਰੱਸ਼ ਤੇ ਬਾਲਟੀ ਲੈ ਕੇ ਨਿਕਲਦੇ, ਕਦੇ ਆਫਿਸ ਦੇ ਵਾਸ਼ਰੂਮ ਸਾਫ਼ ਕਰਦੇ ਤੇ ਕਦੇ ਕਿਸੇ ਸਕੂਲ ਦੇ। ਉਹਨਾਂ ਦੀ ਪੈਨਸ਼ਨ ਕਦੇ ਨਹੀਂ ਆਉਂਦੀ ਸੀ, ਇਸ ਲਈ ਉਹਨਾਂ ਦੀਆਂ ਬਹੂਆਂ ਨੇ ਤਾਨਾ ਦੇ ਕੇ ਉਹਨਾਂ ਦਾ ਜੀਣਾ ਹਰਾਮ ਕਰ ਦਿੱਤਾ ਸੀ। ਮਜਬੂਰੀ ਵਿੱਚ ਆ ਕੇ ਕਸ਼ਮੀਰ ਸਿੰਘ ਨੂੰ ਇਹ ਕਦਮ ਉਠਾਉਣਾ ਪਿਆ ਸੀ। ਮੁੰਡਿਆਂ ਦਾ ਹੱਥ ਵੀ ਇਸ ਮਹੀਨੇ ਤੰਗ ਹੋ ਗਿਆ ਸੀ। ਜੋ ਕੰਮ ਪਹਿਲਾਂ ਸ਼ਰਮ ਲੱਗਦਾ ਸੀ, ਹੁਣ ਉਹ ਵੀ ਉਹਨਾਂ ਦੀ ਰੋਜੀ ਰੋਟੀ ਦਾ ਜ਼ਰੀਆ ਬਣ ਗਿਆ ਸੀ। ਸ਼ਾਮ ਨੂੰ ਜਦੋਂ ਉਹ ਥੱਕੇ ਹੋਏ ਵਾਪਸ ਘਰੇ ਆਉਂਦੇ ਤਾਂ ਹੱਥਾਂ ਤੇ ਸੋਜ਼, ਕੱਪੜਿਆਂ ਤੇ ਸਫਾਈ ਵਾਲੇ ਦਾਗ ਹੁੰਦੇ। ਘਰ ਵਿੱਚ ਉਹਨਾਂ ਦਾ ਸਵਾਗਤ ਨਹੀਂ, ਸ਼ਿਕਾਇਤਾਂ ਹੀ ਮਿਲਦੀਆਂ। ਇਸ ਤਰ੍ਹਾਂ ਸਾਰੇ ਵਿਹਾਰ ਕਰਦੇ ਜਿਵੇਂ ਉਹ ਨਾਲੀ ਵਿੱਚ ਪਏ ਹੋਏ ਕੀੜੇ ਹੋਣ, ਜਿਸ ਨੂੰ ਦੇਖ ਕੇ ਸਾਰਿਆਂ ਨੂੰ ਘਿਰਣਾ ਆਉਂਦੀ ਹੋਵੇ। ਪਾਪਾ ਜੀ, ਇਹ ਕੀ ਹਾਲਤ ਬਣਾ ਰੱਖੀ ਹੈ? ਘਰੇ ਆਉਂਦੇ ਹੋਣ ਤਾਂ ਸਾਫ਼ ਸੁਥਰੇ ਹੋ ਕੇ ਆਇਆ ਕਰੋ। ਤੁਹਾਡੀ ਵਜ੍ਹਾ ਕਰਕੇ ਤਾਂ ਘਰ ਵਿੱਚ ਸਾਰਿਆਂ ਨੂੰ ਬਿਮਾਰੀ ਲੱਗ ਜਾਂਦੀ ਹੈ। ਅੰਦਰ ਨਾ ਆਇਆ ਕਰੋ, ਬਾਹਰ ਹੀ ਨਹਾ ਕੇ ਆਇਆ ਕਰੋ ਤੇ ਸੌਂ ਜਾਇਆ ਕਰੋ। ਇਹ ਇਹ ਸਭ ਬਾਹਰ ਰੱਖ ਕੇ ਆਇਆ ਕਰੋ। ਸਾਡੇ ਬੱਚੇ ਪੁੱਛਦੇ ਨੇ ਕਿ ਦਾਦਾ ਜੀ ਕੀ ਕਰਦੇ ਨੇ, ਅਸੀਂ ਕੀ ਜਵਾਬ ਦਈਏ ਉਹਨਾਂ ਨੂੰ ਕਿ ਤੁਸੀਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਬਾਥਰੂਮ ਟਾਇਲਟ ਸਾਫ਼ ਕਰਦੇ ਹੋ? ਉਸ ਦੀ ਬਹੂ ਗਗਨ ਨੇ ਗੁੱਸੇ ਨਾਲ ਕਿਹਾ, ਜਿਸ ਤੇ ਕਸ਼ਮੀਰ ਸਿੰਘ ਸਿਰ ਹੇਠਾਂ ਕਰਕੇ ਬੈਠ ਗਏ ਤੇ ਉਧਰ ਹਰਮਨ ਵੀ ਪਿੱਛੇ ਬੋਲੀ, ਸਹੀ ਕਹਿ ਰਹੀ ਹੈ ਦੀਦੀ, ਪਾਪਾ ਬਾਹਰ ਹੀ ਰਿਹਾ ਕਰੋ, ਖਾਣਾ ਬਣੇਗਾ ਤਾਂ ਆ ਜਾਇਆ ਕਰੇਗਾ ਤੇ ਪੈਸੇ ਵੀ ਸਾਨੂੰ ਦਿਆ ਕਰੋ। ਮਹੀਨੇ ਦਾ ਰਾਸ਼ਨ, ਬਿੱਲ, ਦਵਾਈਆਂ ਸਭ ਵੱਧ ਗਿਆ ਹੈ। ਕਸ਼ਮੀਰ ਸਿੰਘ ਬਸ ਇੰਨਾ ਹੀ ਕਹਿ ਸਕੇ, ਬੇਟਾ ਅਜੇ ਕੰਮ ਸਹੀ ਨਾਲ ਚੱਲ ਨਹੀਂ ਰਿਹਾ। ਪਰ ਦੋਨੇ ਬਹੂਆਂ ਨੇ ਇੱਕ ਦੂਜੇ ਵੱਲ ਦੇਖਿਆ ਤੇ ਗੁੱਸੇ ਨਾਲ ਕਹਿੰਦੀਆਂ, ਪਾਪਾ ਬਹਾਨੇ ਨਾ ਬਣਾਇਆ ਕਰੋ, ਜਿੰਨੇ ਵੀ ਪੈਸੇ ਹੋਣ ਸਾਨੂੰ ਦੇਣੇ ਹੀ ਪੈਣਗੇ, ਨਹੀਂ ਤਾਂ ਇਸ ਤਰ੍ਹਾਂ ਘਰ ਵਿੱਚ ਮੰਮੀ ਨੂੰ ਲੈ ਕੇ ਚਲੇ ਜਾਓ। ਦੋਨੇ ਸਾਡੇ ਤੋਂ ਨਹੀਂ ਸੰਭਾਲੇ ਜਾਂਦੇ ਤੁਸੀਂ। ਦੋਨੇ ਦਿਮਾਗ ਖਰਾਬ ਕਰਕੇ ਰੱਖ ਦਿੱਤਾ ਹੈ। ਇਹ ਸੁਣ ਕੇ ਕਸ਼ਮੀਰ ਸਿੰਘ ਜੀ ਜਲਦੀ ਨਾਲ ਬੋਲੇ, ਬੇਟਾ ਇਹ ਕੀ ਕਹਿ ਰਹੀ ਹੈ, ਅਸੀਂ ਕਿੱਥੇ ਜਾਵਾਂਗੇ? ਇਹ ਸੁਣ ਕੇ ਸੁਖਚੈਨ ਕੌਰ ਨੇ ਕਿਹਾ, ਹਾਂ ਬਹੂ, ਤੂੰ ਕੀ ਕਹਿ ਰਹੀ ਹੈ? ਅਸੀਂ ਬਜ਼ੁਰਗ ਹਾਂ, ਤੁਸੀਂ ਹੀ ਤਾਂ ਸਾਡਾ ਸਹਾਰਾ ਹੋ, ਅਸੀਂ ਕਿੱਥੇ ਜਾਵਾਂਗੇ? ਤਾਂ ਗਗਨ ਨੇ ਉਹਨਾਂ ਨੂੰ ਘੇਰ ਲਿਆ, ਕਹਿੰਦੀ, ਮੰਮੀ ਜੀ ਤੁਸੀਂ ਵਿੱਚ ਨਾ ਆਇਆ ਕਰੋ, ਪਾਪਾ ਜੀ ਨੂੰ ਸਮਝਾਓ ਕਿ ਆਪਣੇ ਕੰਮ ਧੰਦੇ ਦਾ ਦਿਖਾਵਾ ਬੰਦ ਕਰਨ ਤੇ ਪੈਸੇ ਡੇਲੀ ਸਾਡੇ ਹੱਥ ਤੇ ਰੱਖਿਆ ਕਰਨ।
ਤਾਂ ਹੀ ਅਸੀਂ ਇੱਥੇ ਤੁਹਾਨੂੰ ਦੋਨਾਂ ਨੂੰ ਰਹਿਣ ਦਿਆਂਗੇ, ਨਹੀਂ ਤਾਂ ਇਹ ਘਰ ਕੋਈ ਧਰਮਸ਼ਾਲਾ ਨਹੀਂ ਹੈ ਜਿੱਥੇ ਤੁਸੀਂ ਸਾਰੇ ਮੁਫਤ ਦਾ ਦਿੱਤਾ ਖਾਓ। ਇੱਕ ਤਾਂ ਇਸ ਕੰਮ ਵਿੱਚ ਇੰਨਾ ਰਿਸਕ ਹੁੰਦਾ ਹੈ ਕਿ ਸਾਨੂੰ ਲੋਕਾਂ ਨੂੰ ਮੂੰਹ ਦਿਖਾਉਣਾ ਮੁਸ਼ਕਲ ਹੋ ਜਾਂਦਾ ਹੈ, ਉੱਪਰੋਂ ਤੁਸੀਂ ਦੋਨੇ ਪੈਸੇ ਨਹੀਂ ਦੇਵੋਗੇ ਤਾਂ ਕਿਵੇਂ ਚੱਲੇਗਾ? ਸੁਖਚੈਨ ਕੌਰ ਕਹਿੰਦੀ, ਬੇਟਾ ਉਹ ਜੋ ਕੁਝ ਕਰਦੇ ਨੇ ਤੁਹਾਡੇ ਲਈ ਤਾਂ ਕਰਦੇ ਨੇ, ਕਦੇ ਉਹਨਾਂ ਦੇ ਤਿਆਗ ਨੂੰ ਵੀ ਤਾਂ ਦੇਖੋ। ਬਸ ਗਲਤੀ ਲੱਭਣ ਨਾਲ ਇਨਸਾਨ ਮਾਪਿਆ ਨਹੀਂ ਜਾਂਦਾ, ਤੇ ਤੂੰ ਹੀ ਸੋਚ ਉਹ ਕਿੰਨਾ ਕਮਾ ਲੈਂਦਾ ਹੋਏਗਾ। ਹਰਮਨ ਨੇ ਤਾਨਾ ਮਾਰਿਆ, ਤਿਆਗ ਕਿਹੜਾ ਤਿਆਗ ਮੰਮੀ ਜੀ, ਅਸੀਂ ਹੀ ਤਾਂ ਸਭ ਕੁਝ ਝੇਲ ਰਹੇ ਹਾਂ, ਤੁਹਾਨੂੰ ਦੋਨਾਂ ਨੂੰ ਤਾਂ ਬਸ ਸ਼ਿਕਾਇਤ ਕਰਨੀ ਆਉਂਦੀ ਹੈ। ਰਹਿਣਾ ਸਾਡੇ ਨਾਲ ਹੈ ਤੇ ਨਿਜ਼ਮ ਆਪਣੇ, ਜੋ ਕਹਿ ਦਿੱਤਾ ਸੋ ਕਹਿ ਦਿੱਤਾ, ਪੈਸੇ ਦਿਓ ਤਾਂ ਰਹੋ ਇੱਥੇ, ਨਹੀਂ ਤਾਂ ਮਰਜ਼ੀ ਜਿੱਥੇ ਮਰਜ਼ੀ ਜਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਇੰਨਾ ਸੁਣ ਕੇ ਸੁਖਚੈਨ ਕੌਰ ਦੀਆਂ ਅੱਖਾਂ ਵਿੱਚੋਂ ਅੱਥਰੂ ਡਿੱਗਣ ਲੱਗੇ। ਕਸ਼ਮੀਰ ਸਿੰਘ ਨੇ ਜਦੋਂ ਸਭ ਕੁਝ ਸੁਣਿਆ ਤਾਂ ਬਿਨਾਂ ਕੁਝ ਕਹੇ ਸੌ ਪੰਜਾਹ ਦੇ ਕੁਝ ਨੋਟ ਸੀ ਆਪਣੀਆਂ ਨੂੰਹਾਂ ਨੂੰ ਦੇ ਦਿੱਤੇ। ਪੈਸੇ ਦਿੰਦੇ ਵਕਤ ਉਹਨਾਂ ਦੀਆਂ ਅੱਖਾਂ ਵਿੱਚ ਸ਼ਰਮ, ਜ਼ਿਲਤ, ਤਕਲੀਫ, ਦਰਦ ਸਭ ਕੁਝ ਦਿਖਾਈ ਦੇ ਰਿਹਾ ਸੀ, ਪਰ ਉਹਨਾਂ ਦੀਆਂ ਬਹੂਆਂ ਨੂੰ ਕਿੱਥੇ ਇਹ ਸਭ ਦਿਖਾਈ ਦਿੰਦਾ ਸੀ। ਹੁਣ ਉਹ ਉਸ ਹਾਲਤ ਵਿੱਚ ਸੀ ਜਿੱਥੇ ਸ਼ਬਦ ਘੱਟ ਤੇ ਦਰਦ ਜ਼ਿਆਦਾ ਹੋ ਗਿਆ ਸੀ। ਹੌਲੀ-ਹੌਲੀ ਘਰ ਵਿੱਚ ਉਹਨਾਂ ਦਾ ਨਾਮ ਮਿਟ ਗਿਆ। ਹੁਣ ਉਹਨਾਂ ਨੂੰ ਕੋਈ ਪਾਪਾ ਜੀ ਨਹੀਂ ਕਹਿੰਦਾ ਸੀ, ਬਸ ਬੁੱਢਾ ਜਾਂ ਨਮਕ ਹਰਾਮ ਕਹਿ ਕੇ ਬੁਲਾਇਆ ਜਾਂਦਾ ਸੀ। ਗਗਨ ਦੇ ਬੱਚਿਆਂ ਨੂੰ ਵੀ ਹੁਣ ਸਿਖਾ ਦਿੱਤਾ ਗਿਆ ਸੀ ਕਿ ਦਾਦੀ ਜੀ ਬਾਹਰ ਵਾਲੇ ਨੇ, ਘਰ ਵਾਲੇ ਨਹੀਂ। ਹਰ ਦਿਨ ਕੁਝ ਨਾ ਕੁਝ ਨਵਾਂ ਅਪਮਾਨ ਹੁੰਦਾ। ਖਾਣੇ ਵਿੱਚ ਠੰਡੀ ਰੋਟੀ ਦੇ ਦਿੱਤੀ ਜਾਂਦੀ ਤੇ ਉਸ ਦੇ ਨਾਲ ਇੱਕ ਪਿਆਜ਼ ਦਾ ਟੁਕੜਾ। ਉਹਨਾਂ ਨੂੰ ਨਹਾਉਣ ਤੇ ਧੋ ਕੱਪੜੇ ਧੋਣ ਨੂੰ ਵੀ ਅਲੱਗ ਕਹਿ ਦਿੱਤਾ ਗਿਆ। ਸੁਖਚੈਨ ਕੌਰ ਜਦੋਂ ਥੋੜ੍ਹੀ ਦੇਰ ਗੱਲਬਾਤ ਦੇ ਲਈ ਆਉਂਦੀ ਤਾਂ ਦਰਵਾਜ਼ੇ ਦੇ ਪਿੱਛੋਂ ਹੱਸਣ ਦੀਆਂ ਆਵਾਜ਼ਾਂ ਆਉਂਦੀਆਂ। ਹੁਣ ਬੁੱਢੇ ਹੋ ਗਏ ਨੇ, ਕੀ ਕਰਨਗੇ ਇਮੋਸ਼ਨਲ ਹੋ ਕੇ। ਹੌਲੀ-ਹੌਲੀ ਉਹ ਘਰ ਦੇ ਘਰ ਜੋ ਕਦੇ ਹਾਸੇ ਖੁਸ਼ੀ ਨਾਲ ਭਰਿਆ ਹੁੰਦਾ ਸੀ, ਹੁਣ ਤਾਨਿਆਂ ਤੇ ਬੇਇੱਜ਼ਤੀ ਨਾਲ ਭਰ ਗਿਆ। ਕੰਧਾਂ ਤੇ ਲੱਗੀਆਂ ਪੁਰਾਣੀਆਂ ਫੋਟੋਆਂ ਹੁਣ ਜਿਵੇਂ ਝੂਠੀਆਂ ਹੋਣ ਲੱਗੀਆਂ। ਹਰ ਚਿਹਰੇ ਤੇ ਮੁਸਕਾਨ ਸੀ, ਪਰ ਉਸ ਮੁਸਕਾਨ ਦੇ ਪਿੱਛੇ ਹੁਣ ਸਿਰਫ ਦਰਾੜਾਂ ਸੀ। ਕਸ਼ਮੀਰ ਸਿੰਘ ਨੇ ਇੱਕ ਦਿਨ ਸ਼ੀਸ਼ੇ ਵਿੱਚ ਖੁਦ ਨੂੰ ਦੇਖਿਆ, ਥੱਕੇ ਹੋਏ, ਪਰ ਹੁਣ ਵੀ ਅੱਖਾਂ ਵਿੱਚ ਉਹੀ ਗਰਮੀ ਸੀ ਜੋ ਇੱਕ ਪਿਤਾ ਵਿੱਚ ਹੁੰਦੀ ਹੈ। ਉਹਨਾਂ ਨੇ ਖੁਦ ਨੂੰ ਕਿਹਾ, ਸ਼ਾਇਦ ਗਲਤੀ ਹੀ ਮੇਰੀ ਹੈ, ਮੈਂ ਉਹਨਾਂ ਨੂੰ ਬਹੁਤ ਜਲਦੀ ਵੱਡਾ ਕਰ ਦਿੱਤਾ। ਤੇ ਰੋਜ਼ ਦੀ ਤਰ੍ਹਾਂ ਥਕਾਵਟ ਤੇ ਦਰਦ ਦੇ ਨਾਲ ਜੂਝਦੇ ਹੋਏ ਵਾਪਸ ਟਾਇਲਟ ਸਾਫ਼ ਕਰਨ ਨਿਕਲ ਗਏ। ਸੁਖਚੈਨ ਕੌਰ ਤੋਂ ਆਪਣੇ ਪਤੀ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ ਸੀ, ਪਰ ਉਹ ਕੀ ਕਰ ਸਕਦੀ ਸੀ। ਇੱਕ ਦਿਨ ਗਗਨ ਆਪਣੇ ਫੋਨ ਤੇ ਆਪਣੀ ਪਿਆਰੀ ਸੇ ਭੈਣ ਨਾਲ ਹੱਸਦੇ ਹੋਏ ਗੱਲ ਕਰ ਰਹੀ ਸੀ। ਉਸ ਦੀ ਭੈਣ ਨੇ ਕਿਹਾ, ਗਗਨ ਮੈਨੂੰ ਇੱਕ ਗੱਲ ਦੱਸ, ਬਹੁਤ ਦਿਨਾਂ ਤੋਂ ਮੇਰੇ ਦਿਮਾਗ ਵਿੱਚ ਚੱਲ ਰਹੀ ਹੈ, ਮੈਂ ਤੇਰੇ ਤੋਂ ਪੁੱਛਣੀ ਹੈ ਕਿ ਤੇਰੇ ਸਹੁਰੇ ਨੇ ਕੋਈ ਨਵਾਂ ਬਿਜ਼ਨਸ ਸ਼ੁਰੂ ਕੀਤਾ ਹੈ ਜਾਂ ਕੋਈ ਕੰਮ ਧੰਦਾ ਸ਼ੁਰੂ ਕੀਤਾ ਹੈ? ਮੈਨੂੰ ਲੱਗਦਾ ਹੈ ਮੈਂ ਆਪਣੇ ਮੁਹੱਲੇ ਵਿੱਚ ਉਹਨਾਂ ਨੂੰ ਕੱਲ੍ਹ ਦੇਖਿਆ ਸੀ, ਪਿੱਛੋਂ ਦੇਖਿਆ ਸੀ ਤਾਂ ਪਹਿਚਾਣ ਨਹੀਂ ਸਕੀ। ਫਿਰ ਬਾਅਦ ਵਿੱਚ ਮੈਨੂੰ ਲੱਗਿਆ ਇਹ ਤਾਂ ਬਾਥਰੂਮ ਸਾਫ਼ ਕਰਨ ਵਾਲਾ ਹੈ, ਤਾਂ ਇਹ ਤੇਰਾ ਸਹੁਰਾ ਕਿਵੇਂ ਹੋ ਸਕਦਾ ਹੈ? ਪਰ ਦੂਰ ਤੋਂ ਪਤਾ ਨਹੀਂ ਕਿਉਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਇਹ ਉਹੀ ਨੇ।
ਬੁਰਾ ਨਾ ਮੰਨੀਂ ਭੈਣ, ਬਸ ਮੈਂ ਤੇਰੇ ਤੋਂ ਐਵੇਂ ਹੀ ਪੁੱਛ ਰਹੀ ਹਾਂ। ਇੱਕ ਪਲ ਤਾਂ ਇਹ ਸੁਣ ਕੇ ਗਗਨ ਹੜਬੜਾ ਗਈ, ਫਿਰ ਜਲਦੀ ਨਾਲ ਬੋਲੀ, ਨਹੀਂ ਦੀਦੀ, ਤੂੰ ਕਿਸੇ ਹੋਰ ਨੂੰ ਦੇਖਿਆ ਹੋਵੇਗਾ ਤੇ ਵੈਸੇ ਵੀ ਅੱਜ ਕੱਲ੍ਹ ਸਾਰੇ ਬਜ਼ੁਰਗ ਇੱਕੋ ਜਿਹੇ ਹੀ ਲੱਗਦੇ ਨੇ। ਹੁਣ ਮੇਰੀ ਇਹੋ ਜਿਹੀ ਕਿਸਮਤ ਕਿੱਥੇ ਕਿ ਉਹ ਦੋ ਪੈਸੇ ਕਮਾ ਕੇ ਘਰ ਵਿੱਚ ਲਿਆ ਸਕਣ। ਸਾਰਾ ਦਿਨ ਖਾਂਦੇ ਪੀਂਦੇ ਰਹਿੰਦੇ ਨੇ, ਮਰਦੇ ਵੀ ਤਾਂ ਨਹੀਂ। ਪਤਾ ਨਹੀਂ ਕਦੋਂ ਰੱਬ ਸਾਡੇ ਤੇ ਕਿਰਪਾ ਕਰੇਗਾ। ਚਲੋ ਹੁਣ ਮੈਨੂੰ ਬਹੁਤ ਕੰਮ ਹੈ, ਮੈਂ ਫੋਨ ਰੱਖਦੀ ਹਾਂ, ਤੇਰੇ ਨਾਲ ਮੈਂ ਬਾਅਦ ਵਿੱਚ ਗੱਲ ਕਰਦੀ ਹਾਂ। ਇੰਨਾ ਕਹਿ ਕੇ ਗਗਨ ਨੇ ਫੋਨ ਰੱਖ ਦਿੱਤਾ ਤੇ ਬੁੜਬੁੜਾਉਂਦੇ ਹੋਏ ਕਮਰੇ ਵਿੱਚੋਂ ਬਾਹਰ ਨਿਕਲੀ। ਅੱਜ ਇਸ ਬੁੱਢੇ ਨੂੰ ਨਹੀਂ ਛੱਡਾਂਗੀ। ਇੰਨੀ ਵਾਰ ਸਮਝਾ ਚੁੱਕੀ ਹਾਂ ਕਿ ਮੇਰੇ ਰਿਸ਼ਤੇਦਾਰਾਂ ਦੇ ਮੁਹੱਲੇ ਵਿੱਚ ਨਾ ਜਾਇਆ ਕਰ, ਪਰ ਇਹ ਹੈ ਕਿ ਮੇਰੀ ਗੱਲ ਸੁਣਨੋਂ ਹੀ ਤਿਆਰ ਨਹੀਂ। ਜੀ ਤਾਂ ਕਰਦਾ ਹੈ ਕਿ ਰੋਟੀ ਵਿੱਚ ਜ਼ਹਿਰ ਮਿਲਾ ਦਿਆਂ, ਪਰ ਉਹ ਵੀ ਨਹੀਂ ਕਰ ਸਕਦੀ। ਹੁਣ ਪਤਾ ਨਹੀਂ ਕਿੱਥੇ ਮਰ ਗਿਆ, ਦਿਖਦਾ ਵੀ ਨਹੀਂ ਕਿਤੇ। ਪਾਪਾ ਜੀ, ਪਾਪਾ ਜੀ, ਕਿੱਥੇ ਗਏ? ਰੌਲਾ ਪਾਉਂਦੇ ਹੋਏ ਗਗਨ ਆਪਣੇ ਸਹੁਰੇ ਕਸ਼ਮੀਰ ਸਿੰਘ ਦੇ ਕੋਲ ਗਈ ਤੇ ਕਹਿੰਦੀ, ਪਾਪਾ, ਕੀ ਤੁਸੀਂ ਨਾਲ ਦੇ ਮੁਹੱਲੇ ਵਿੱਚ ਵੀ ਕੰਮ ਕਰਨ ਜਾਂਦੇ ਹੋ? ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਨਾਲ ਹੀ ਮੁਹੱਲੇ ਵਿੱਚ ਬਾਥਰੂਮ ਤੇ ਰਸੋਈ ਸਾਫ਼ ਕਰਨ ਦੇ ਲਈ ਨਾ ਜਾਇਆ ਕਰੋ, ਕਿਉਂਕਿ ਕਿਤੇ ਕਿਸੇ ਨੇ ਦੇਖ ਲਿਆ ਤਾਂ ਪਹਿਚਾਣ ਲਿਆ ਤਾਂ ਸਾਡੀ ਕੀ ਇੱਜ਼ਤ ਰਹਿ ਜਾਏਗੀ। ਦੁਨੀਆ ਭਰ ਵਿੱਚ ਕਿੰਨੇ ਹੀ ਕੰਮ ਨੇ, ਲੋਕ ਅਖਬਾਰ ਵੇਚਦੇ ਨੇ, ਭੀਖ ਮੰਗਦੇ ਨੇ, ਪਰ ਤੁਸੀਂ ਤਾਂ ਤਾਂ ਕੀ ਤੁਹਾਨੂੰ ਇਹੀ ਕੰਮ ਆ? ਅਰਬਨ ਕਲੱਬ ਵਾਲੇ ਹੁੰਦੇ ਨੇ। ਚਲ ਛੱਡੋ, ਮੈਨੂੰ ਕੰਮ ਨਾਲ ਪ੍ਰੋਬਲਮ ਨਹੀਂ ਹੈ। ਭੀਖ ਮੰਗਣ ਵਾਲੇ ਵੀ ਆਪਣਾ ਮੁਹੱਲਾ ਛੱਡ ਕੇ ਦੂਰ ਜਾ ਕੇ ਭੀਖ ਮੰਗਦੇ ਨੇ, ਪਰ ਤੁਸੀਂ ਹੋ ਕਿ ਆਪਣੇ ਹੀ ਘਰ ਦੇ ਆਸੇ-ਪਾਸੇ ਮੁਹੱਲੇ ਵਿੱਚ ਤੇਜ਼ਾਬ ਦੀਆਂ ਬੋਤਲਾਂ ਤੇ ਬਰੱਸ਼ ਲੈ ਕੇ ਘੁੰਮਦੇ ਰਹਿੰਦੇ ਹੋ। ਪਤਾ ਹੈ ਨਾ ਨਾਲ ਵਾਲੇ ਮੁਹੱਲੇ ਵਿੱਚ ਮੇਰੀ ਭੈਣ ਦਾ ਘਰ ਹੈ, ਤੇ ਫਿਰ ਤੁਸੀਂ ਕਿਉਂ ਉਸ ਪਾਸੇ ਜਾਂਦੇ ਹੋ? ਹੁਣ ਜਵਾਬ ਦਿਓ ਜਾਂ ਮੂੰਹ ਵਿੱਚ ਦਹੀਂ ਜਮਾ ਕੇ ਬੈਠ ਗਏ ਹੋ? ਕਸ਼ਮੀਰ ਸਿੰਘ ਘਬਰਾਉਂਦੇ ਹੋਏ ਕਹਿੰਦੇ, ਬਹੂ ਮੈਨੂੰ ਮਾਫ਼ ਕਰ ਦੇ, ਮੈਨੂੰ ਪਤਾ ਨਹੀਂ ਸੀ ਕਿ ਨਾਲ ਦੇ ਮੁਹੱਲੇ ਵਿੱਚ ਤੇਰਾ ਕੋਈ ਰਿਸ਼ਤੇਦਾਰ ਰਹਿੰਦਾ ਹੈ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਕਦੇ ਉਸ ਮੁਹੱਲੇ ਵਿੱਚ ਸਫਾਈ ਕਰਮਚਾਰੀ ਬਣ ਕੇ ਨਾ ਜਾਂਦਾ। ਮੈਂ ਕੱਲ੍ਹ ਹੀ ਕੰਪਨੀ ਵਾਲਿਆਂ ਨੂੰ ਕਹਾਂਗਾ ਕਿ ਮੈਨੂੰ ਉਸ ਪਾਸੇ ਨਾ ਭੇਜਿਆ ਕਰੋ। ਠੀਕ ਹੈ, ਮੇਰੇ ਤੋਂ ਗਲਤੀ ਹੋ ਗਈ, ਪਰ ਹੁਣ ਮੈਨੂੰ ਘਰ ਦੇ ਅੰਦਰ ਤਾਂ ਆਉਣ ਦੇ। ਉਹ ਘਰ ਦੇ ਬਾਹਰ ਹੀ ਖੜ੍ਹੇ ਸੀ ਜਿਸ ਤੇ ਗਗਨ ਬੋਲ ਰਹੀ ਸੀ। ਕਹਿੰਦੀ, ਬਿਲਕੁਲ ਨਹੀਂ, ਹੁਣ ਤੁਸੀਂ ਘਰ ਦੇ ਅੰਦਰ ਨਹੀਂ ਆ ਸਕਦੇ। ਅਜੇ ਤੁਸੀਂ ਇੱਧਰ ਉੱਧਰ ਘੁੰਮ ਕੇ ਆਏ ਹੋ ਕਿਉਂਕਿ ਮੇਰੀ ਭੈਣ ਦੀ ਨਨਾਣ ਆਉਣ ਵਾਲੀ ਹੈ। ਕਹਿ ਰਹੀ ਸੀ ਅੱਜ ਕੱਲ੍ਹ ਇੱਕ ਬਜ਼ੁਰਗ ਆਦਮੀ ਬਾਥਰੂਮ ਸਾਫ਼ ਕਰਨ ਦੇ ਲਈ ਆਉਂਦਾ ਹੈ, ਤੁਸੀਂ ਹੀ ਨਾ ਹੋਵੋ ਕਿਤੇ। ਜਿਸ ਤੇ ਕਸ਼ਮੀਰ ਸਿੰਘ ਕੁਝ ਬੋਲ ਨਾ ਸਕੇ ਤੇ ਫਿਰ ਗਗਨ ਗੁੱਸੇ ਨਾਲ ਕਹਿੰਦੀ, ਤੁਹਾਡੀ ਚੁੱਪ ਦੱਸ ਰਹੀ ਹੈ ਕਿ ਉਹ ਤੁਸੀਂ ਹੀ ਹੋ। ਹੁਣ ਜਦੋਂ ਤੱਕ ਉਹ ਜਾਂਦੀ ਨਹੀਂ ਤੁਸੀਂ ਨਹੀਂ ਘਰੇ ਆ ਸਕਦੇ। ਜਾਓ ਥੋੜ੍ਹੀ ਦੇਰ ਬਾਹਰ ਘੁੰਮ ਕੇ ਆਓ, ਉਦੋਂ ਤੱਕ ਮੈਂ ਉਸ ਨੂੰ ਭੇਜ ਦਿਆਂਗੀ।
ਇੰਨਾ ਕਹਿ ਕੇ ਉਸਨੇ ਉਹਨਾਂ ਦੇ ਮੂੰਹ ਤੇ ਹੀ ਦਰਵਾਜ਼ਾ ਬੰਦ ਕਰ ਦਿੱਤਾ। ਕਸ਼ਮੀਰ ਸਿੰਘ ਆਪਣੇ ਹੀ ਘਰ ਦੇ ਬਾਹਰ ਸੜਕ ਤੇ ਘੁੰਮ ਰਹੇ ਸੀ। ਟਹਿਲਦੇ ਟਹਿਲਦੇ ਉਹ ਸ਼ੱਬੂ ਉਹ ਸ਼ੰਭੂ ਪਾਨ ਭੰਡਾਰ ਦੀ ਦੁਕਾਨ ਤੱਕ ਚਲੇ ਗਏ ਤੇ ਉੱਥੇ ਜਾ ਕੇ ਬੈਠ ਗਏ। ਸ਼ੰਭੂ ਦੁਕਾਨ ਬੰਦ ਕਰ ਹੀ ਰਿਹਾ ਸੀ ਤਾਂ ਕਸ਼ਮੀਰ ਸਿੰਘ ਨੂੰ ਦੇਖ ਕੇ ਕਹਿੰਦਾ, ਬਾਪੂ ਜੀ, ਤੁਸੀਂ ਹੁਣ ਤਾਂ ਤੁਸੀਂ ਰਿਟਾਇਰ ਹੋ ਗਏ ਹੋ, ਫਿਰ ਇੰਨੀ ਸ਼ਾਮ ਨੂੰ ਘਰੋਂ ਬਾਹਰ ਕੀ ਕਰ ਰਹੇ ਹੋ ਤੇ ਇਹ ਤੁਹਾਡੇ ਹੱਥ ਵਿੱਚ ਬਾਲਟੀ ਤੇ ਬੁਰਸ਼ ਵੀ ਕੀ ਕਰ ਰਿਹਾ ਹੈ? ਕਸ਼ਮੀਰ ਸਿੰਘ ਪਤਾ ਨਹੀਂ ਕਿਹੜੇ ਖਿਆਲਾਂ ਵਿੱਚ ਸੀ। ਸ਼ੰਭੂ ਨੇ ਉਹਨਾਂ ਨੂੰ ਝੰਜੋੜਦੇ ਹੋਏ ਫਿਰ ਉਹੀ ਗੱਲ ਕਹੀ। ਅਚਾਨਕ ਕਸ਼ਮੀਰ ਸਿੰਘ ਉੱਚੀ ਉੱਚੀ ਰੋਣ ਲੱਗ ਗਏ ਤੇ ਕਹਿੰਦੇ, ਜਦੋਂ ਕਿਸਮਤ ਖਰਾਬ ਹੋਵੇ ਤਾਂ ਔਲਾਦ ਤਾਂ ਬਜ਼ੁਰਗ ਪਿਓ ਦੇ ਹੱਥ ਵਿੱਚ ਰੋਟੀ ਤੇ ਖੁੰਡੀ ਦੀ ਜਗ੍ਹਾ ਇਹੀ ਸਭ ਕੁਝ ਮਿਲਦਾ ਹੈ। ਸ਼ੰਭੂ ਨੂੰ ਸਮਝਣ ਵਿੱਚ ਭੋਰਾ ਜਿੰਨੀ ਦੇਰ ਨਾ ਲੱਗੀ ਕਿ ਉਸਨੇ ਕਿਹਾ, ਨਹੀਂ ਬਾਪੂ ਜੀ, ਮੈਂ ਨਹੀਂ ਮੰਨਦਾ ਕਿ ਪਿਓ ਬਜ਼ੁਰਗ ਹੋ ਜਾਂਦਾ ਹੈ ਤਾਂ ਉਸਦੀ ਤਾਕਤ ਘੱਟ ਹੋ ਜਾਂਦੀ ਹੈ। ਬਜ਼ੁਰਗ ਪਿਓ ਦੇ ਹੱਥ ਵਿੱਚ ਤਾਕਤ ਭਲੇ ਥੋੜ੍ਹੀ ਘੱਟ ਹੋ ਜਾਂਦੀ ਹੈ, ਪਰ ਉਸਦੀ ਖੁੰਡੀ ਦੀ ਤਾਕਤ ਕਦੇ ਨਹੀਂ ਘੱਟ ਹੋ ਸਕਦੀ। ਵਕਤ ਦੇ ਨਾਲ-ਨਾਲ ਉਹੀ ਖੁੰਡੀ ਤਾਂ ਹੋਰ ਮਜ਼ਬੂਤ ਹੋ ਜਾਂਦੀ ਹੈ। ਤਾਂ ਕਸ਼ਮੀਰ ਸਿੰਘ ਕਹਿੰਦੇ, ਤੇਰੇ ਕਹਿਣ ਦਾ ਮਤਲਬ ਕੀ ਹੈ? ਸ਼ੰਭੂ ਕਹਿੰਦਾ, ਯਾਦ ਹੈ ਬਾਪੂ ਜੀ, ਤੁਸੀਂ ਇੱਥੇ ਹਰ ਦਿਨ ਆਉਂਦੇ ਸੀ ਤੇ ਹਰ ਮਹੀਨੇ ਦਾ ਹਿਸਾਬ ਕਰਦੇ ਸੀ। ਤੁਹਾਡੇ ਮੁੰਡਿਆਂ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਤੁਹਾਡੇ ਸਾਹਮਣੇ ਕੁਝ ਬੋਲ ਸਕਣ ਤੇ ਫਿਰ ਹੌਲੀ-ਹੌਲੀ ਤੁਸੀਂ ਖੁਦ ਹੀ ਆਪਣੇ ਮੁੰਡਿਆਂ ਨੂੰ ਮੁੰਡਿਆਂ ਦੇ ਸਾਹਮਣੇ ਬੇਸਹਾਰਾ ਹੁੰਦੇ ਗਏ। ਤੇ ਮੰਨਦਾ ਹਾਂ ਕਿ ਤੁਹਾਨੂੰ ਕੋਈ ਪੈਨਸ਼ਨ ਨਹੀਂ ਮਿਲਦੀ, ਪਰ ਇਹ ਘਰ ਵਿੱਚ ਇਹ ਘਰ ਇਹ ਤਾਂ ਤੁਹਾਡਾ ਆਪਣਾ ਬਣਵਾਇਆ ਹੋਇਆ ਹੈ, ਫਿਰ ਤੁਸੀਂ ਡਰ-ਡਰ ਕੇ ਕਿਉਂ ਰਹਿ ਰਹੇ ਹੋ? ਜਾਂਦੇ ਹੋ ਤੁਸੀਂ ਜਾਣਦੇ ਹੋ ਤੁਸੀਂ ਖੁਦ ਹੀ ਇਹਨਾਂ ਚੀਜ਼ਾਂ ਨੂੰ ਖੁਦ ਤੋਂ ਦੂਰ ਕਰ ਦਿੱਤਾ ਹੈ। ਜਦੋਂ ਆਪਣੀ ਸੱਤਾ ਆਪਣੇ ਸਮੇਂ ਤੋਂ ਪਹਿਲਾਂ ਉਹਨਾਂ ਦੇ ਹੱਥ ਵਿੱਚ ਦੇ ਦਿੱਤੀ ਤਾਂ ਹੁਣ ਉਹਨਾਂ ਲਾਲਚੀ ਪੁੱਤ ਤੇ ਨੂੰਹਾਂ ਨੂੰ ਤੋਂ ਕੀ ਉਮੀਦ ਕਰਦੇ ਹੋ ਕਿ ਉਹ ਉਸ ਸਿੰਘਾਸਨ ਤੇ ਹਮੇਸ਼ਾ ਦੇ ਲਈ ਤੁਹਾਨੂੰ ਬਿਠਾ ਕੇ ਰੱਖਣਗੇ? ਬਾਪੂ ਜੀ, ਇਹ ਰਾਮਯੁੱਗ ਨਹੀਂ ਹੈ, ਇਹ ਕਲਯੁੱਗ ਹੈ, ਕਲਯੁੱਗ। ਕਸ਼ਮੀਰ ਸਿੰਘ ਕਹਿੰਦੇ, ਸ਼ੰਭੂ, ਮੈਨੂੰ ਯਾਦ ਹੈ ਇਹ ਦੁਕਾਨ ਤੇਰੇ ਤੋਂ ਪਹਿਲਾਂ ਤੇਰੇ ਪਿਓ ਸੰਭਾਲਦਾ ਸੀ। ਕੀ ਉਹ ਅਜੇ ਵੀ ਜਿਉਂਦਾ ਹੈ? ਕੀ ਤੂੰ ਉਹਨਾਂ ਦੀ ਦੇਖਭਾਲ ਕਰਦਾ ਹੈ? ਸ਼ੰਭੂ ਹੱਸ ਕੇ ਕਹਿੰਦਾ, ਮੇਰੇ ਪਿਤਾ ਜੀ ਤਾਂ ਮੰਜੇ ਤੇ ਪਏ ਨੇ, ਫਿਰ ਵੀ ਸਾਡੀ ਉਹਨਾਂ ਦੇ ਸਾਹਮਣੇ ਇੱਕ ਨਹੀਂ ਚੱਲਦੀ। ਕਸ਼ਮੀਰ ਸਿੰਘ ਹੈਰਾਨੀ ਦੇ ਨਾਲ ਕਹਿੰਦੇ, ਉਹ ਕਿਵੇਂ ਸ਼ੰਭੂ? ਸ਼ੰਭੂ ਕਹਿੰਦਾ, ਹੁਣ ਕੀ ਦੱਸਾਂ ਬਾਪੂ ਜੀ, ਹੁਣ ਰੱਬ ਹੱਥ ਦੀਆਂ ਪੰਜੇ ਉਂਗਲਾਂ ਇੱਕ ਵਰਗੀਆਂ ਤਾਂ ਨਹੀਂ ਹੁੰਦੀਆਂ। ਮੇਰਾ ਛੋਟਾ ਭਰਾ ਨਿਕੰਮਾ ਸੀ, ਉਸ ਨੂੰ ਇਹ ਪਾਨ ਦੀ ਦੁਕਾਨ ਖੋਲ੍ਹਣੀ ਮਨਜ਼ੂਰ ਨਹੀਂ ਸੀ, ਉਸ ਦੇ ਸ਼ਾਨ ਦੇ ਖਿਲਾਫ ਜੋ ਸੀ। ਉਹ ਘਰ ਵਿੱਚ ਬੈਠ ਗਿਆ, ਸਾਡੀ ਕਮਾਈ ਖਾਂਦਾ ਸੀ ਤੇ ਸਾਨੂੰ ਹੀ ਗਾਲੀ ਗਲੋਚ ਕਰਦਾ ਸੀ। ਫਿਰ ਫਿਰ ਕੀ, ਉਸ ਦੀ ਇਸ ਆਦਤ ਤੋਂ ਪਿਤਾ ਜੀ ਨੂੰ ਬਹੁਤ ਵੱਡਾ ਦੁੱਖ ਲੱਗਿਆ ਤੇ ਉਹਨਾਂ ਨੂੰ ਲਕਵਾ ਮਾਰ ਗਿਆ। ਪਰ ਇਸ ਹਾਲਤ ਵਿੱਚ ਵੀ ਉਹਨਾਂ ਨੇ ਆਪਣੀ ਹਿੰਮਤ ਨਹੀਂ ਛੱਡੀ ਤੇ ਸਾਫ਼-ਸਾਫ਼ ਆਪਣੀ ਵਸੀਅਤ ਵਿੱਚ ਲਿਖ ਦਿੱਤਾ ਕਿ ਜਦੋਂ ਤੱਕ ਮੈਂ ਜਿਉਂਦਾ ਹਾਂ ਤੇ ਸਾਡੀ ਮਾਂ ਜਿਉਂਦੀ ਹੈ, ਇਹ ਦੁਕਾਨ ਦੀ ਕਮਾਈ ਦਾ ਇੱਕ ਹਿੱਸਾ ਹਰ ਮਹੀਨੇ ਉਹਨਾਂ ਦੇ ਹੱਥ ਵਿੱਚ ਦਿੱਤਾ ਜਾਏਗਾ ਤੇ ਜੋ ਨਾ ਦੇਵੇਗਾ ਅਸੀਂ ਉਸ ਨੂੰ ਘਰੋਂ ਬਾਹਰ ਕੱਢ ਦਿਆਂਗੇ। ਕੀ ਤੇਰੇ ਪਿਓ ਨੇ ਇਸ ਤਰ੍ਹਾਂ ਕੀਤਾ? ਕਸ਼ਮੀਰ ਸਿੰਘ ਨੇ ਹੈਰਾਨੀ ਦੇ ਨਾਲ ਕਿਹਾ ਤਾਂ ਸ਼ੰਭੂ ਹੱਸਣ ਲੱਗਿਆ।
ਤੇ ਕਹਿੰਦਾ, ਕੋਈ ਸੋਚ ਸਕਦਾ ਹੈ ਮੇਰਾ ਪਿਓ ਅਨਪੜ੍ਹ ਆਪਣੇ ਬੁਢਾਪੇ ਦਾ ਇੰਤਜ਼ਾਮ ਇਸ ਤਰ੍ਹਾਂ ਕਰੇਗਾ? ਜਦੋਂ ਉਹ ਕਰ ਸਕਦਾ ਹੈ ਤਾਂ ਤੁਸੀਂ ਕਿਉਂ ਨਹੀਂ? ਤੁਸੀਂ ਬਜ਼ੁਰਗ ਹੋ, ਇਹ ਕਹਿ ਕੇ ਤੁਸੀਂ ਆਪਣੀ ਬਚੀ ਹੋਈ ਜ਼ਿੰਦਗੀ ਨਾਲ ਸਮਝੌਤਾ ਕਿਵੇਂ ਕਰ ਸਕਦੇ ਹੋ? ਬਾਪੂ ਜੀ, ਮੈਂ ਤਾਂ ਹੁਣ ਤੋਂ ਹੀ ਧਾਰ ਲਿਆ ਹੈ ਕਿ ਆਪਣੇ ਬੱਚਿਆਂ ਨੂੰ ਮਰਨ ਤੋਂ ਪਹਿਲਾਂ ਆਪਣੀ ਕਮਾਈ ਕਦੇ ਨਹੀਂ ਦਿਆਂਗਾ। ਇਹ ਲਓ, ਅੱਜ ਮੇਰੇ ਵੱਲੋਂ ਕੁਝ ਖਾਓ, ਹਿੰਮਤ ਕਰਕੇ ਜੋ ਦਿਲ ਵਿੱਚ ਹੈ ਉਹ ਕਹਿ ਦਿਓ। ਚੱਲਦਾ ਹਾਂ ਸ਼ੰਭੂ। ਇੰਨਾ ਕਹਿ ਕੇ ਸ਼ੰਭੂ ਚਲਾ ਗਿਆ। ਘਰ ਤੋਂ ਦੂਰ ਬੈਠੇ ਕਸ਼ਮੀਰ ਸਿੰਘ ਨੇ ਜਦੋਂ ਦੇਖਿਆ ਕਿ ਉਹਨਾਂ ਦੇ ਘਰ ਦਾ ਦਰਵਾਜ਼ਾ ਖੁੱਲ੍ਹਿਆ ਹੈ ਤਾਂ ਮਹਿਮਾਨ ਚਲੇ ਗਏ, ਤਾਂ ਉਹ ਵੀ ਮੁੜ ਕੇ ਘਰੇ ਆ ਗਏ। ਤਾਂ ਉਹਨਾਂ ਦੀ ਦੂਜੀ ਬਹੂ ਹਰਮਨ ਕਹਿੰਦੀ, ਪਾਪਾ ਅੰਦਰ ਕਿੱਥੇ ਆ ਰਹੇ ਹੋ? ਤੁਸੀਂ ਅੰਦਰ ਵਾਲੇ ਬਾਥਰੂਮ ਵਿੱਚ ਨਹਾਇਆ ਨਾ ਕਰੋ, ਬਾਥਰੂਮ ਜੋ ਬਾਹਰ ਹੈ ਉਸ ਵਿੱਚ ਨਹਾ ਲਓ। ਕੰਮ ਸਫਾਈ ਵਾਲੇ ਤੇ ਤੇਵਰ ਰਾਜਿਆਂ ਵਾਲੇ, ਇਹ ਸਭ ਇੱਥੇ ਨਹੀਂ ਚੱਲੇਗਾ। ਇੰਨਾ ਕਹਿ ਕੇ ਉਹ ਅੰਦਰ ਚਲੀ ਗਈ ਤੇ ਦੋਨੇ ਨੂੰਹਾਂ ਤੇ ਮੁੰਡੇ ਆਪਸ ਵਿੱਚ ਰੋਜ਼ਾਨਾ ਦੀ ਤਰ੍ਹਾਂ ਗੱਲਾਂ ਕਰਨ ਲੱਗੇ। ਕਸ਼ਮੀਰ ਸਿੰਘ ਨੇ ਉਸ ਵਕਤ ਕੁਝ ਨਹੀਂ ਕਿਹਾ। ਪਹਿਲਾਂ ਗਰਮ ਪਾਣੀ ਨਾਲ ਇਸ਼ਨਾਨ ਕੀਤਾ ਤੇ ਫਿਰ ਕੱਪੜੇ ਬਦਲੇ ਤੇ ਫਿਰ ਅੰਦਰ ਆ ਗਏ। ਥੋੜ੍ਹੀ ਦੇਰ ਦੇ ਲਈ ਜ਼ਮੀਨ ਤੇ ਵਿਛੇ ਗੱਦੇ ਤੇ ਹੀ ਲੰਮੇ ਪੈ ਗਏ ਤੇ ਖਿੜਕੀ ਵਿੱਚੋਂ ਅਸਮਾਨ ਵੱਲ ਦੇਖਣ ਲੱਗੇ। ਉਮਰ ਵੀ ਇਹੋ ਜਿਹੀ ਹੋ ਗਈ ਸੀ ਕਿ ਗੋਡਿਆਂ ਵਿੱਚ ਦਰਦ ਰਹਿੰਦਾ ਸੀ। ਨੀਂਦ ਤਾਂ ਬੜੀ ਮੁਸ਼ਕਲ ਨਾਲ ਆਉਂਦੀ ਸੀ। ਤਾਂ ਉਹਨਾਂ ਦੀ ਧਰਮ ਪਤਨੀ ਸੁਖਚੈਨ ਕੌਰ ਰੋਟੀ ਦੇ ਨਾਲ ਦਾਲ ਲੈ ਕੇ ਆਈ। ਕਹਿੰਦੀ, ਸੁਣੋ ਜੀ, ਸਾਰਾ ਦਿਨ ਦੇ ਥੱਕੇ ਹੋਏ ਹੋਵੋਗੇ, ਖਾਣਾ ਖਾ ਲਵੋ ਤੇ ਫਿਰ ਸੌਂ ਜਾਓ। ਇੰਨਾ ਕਹਿ ਕੇ ਉਹ ਵੀ ਉਹਨਾਂ ਦੇ ਨਾਲ ਬੈਠ ਗਈ ਤੇ ਪੱਖੀ ਝੱਲਣ ਲੱਗੀ। ਸੁੱਕੀਆਂ ਰੋਟੀਆਂ ਦੇ ਨਾਲ ਦਾਲ ਖਾ ਕੇ ਕਸ਼ਮੀਰ ਸਿੰਘ ਦੀਆਂ ਅੱਖਾਂ ਭਰ ਆਈਆਂ। ਉਹਨਾਂ ਨੇ ਕਿਹਾ, ਸੁਖਚੈਨ ਕੁਰੇ, ਇਹ ਆਪਣਾ ਖੁਦ ਦਾ ਘਰ ਹੈ ਨਾ? ਰਿਟਾਇਰਮੈਂਟ ਦੇ ਸਾਰੇ ਪੈਸੇ ਲਗਾ ਕੇ ਮੈਂ ਇਹ ਘਰ ਬਣਵਾਇਆ ਸੀ ਤਾਂ ਕਿ ਬੁਢਾਪੇ ਵਿੱਚ ਪਤਨੀ ਤੇ ਬੱਚਿਆਂ ਸਮੇਤ ਆਰਾਮ ਨਾਲ ਬਚੀ ਹੋਈ ਜ਼ਿੰਦਗੀ ਗੁਜ਼ਾਰੀਏ। ਪਰ ਸਾਡੇ ਦੋਨੇ ਮੁੰਡੇ ਤਾਂ ਨੂੰਹਾਂ ਕੁਝ ਜ਼ਿਆਦਾ ਹੀ ਸਮਝਦਾਰ ਨਿਕਲੇ, ਨਾ ਸੁੱਖ ਦੁੱਖ ਸਮਝਦੇ ਨੇ। ਦੋਨੇ ਪੁਰਾਣੀਆਂ ਗੱਲਾਂ ਸੋਚਣ ਲੱਗੇ। ਉਹ ਸੋਚਣ ਲੱਗੇ, ਕਿੰਨੀ ਖੁਸ਼ਹਾਲ ਜ਼ਿੰਦਗੀ ਸੀ ਕਸ਼ਮੀਰ ਸਿੰਘ ਨੇ ਜਦੋਂ ਦੋ ਦੇ ਦੋਨੇ ਮੁੰਡੇ ਕੁਆਰੇ ਸੀ। ਜਿਵੇਂ ਹੀ ਦੋਨੇ ਮੁੰਡਿਆਂ ਦੇ ਵਿਆਹ ਹੋਏ, ਦੋਨਾਂ ਦਾ ਵਿਹਾਰ ਬਦਲਣ ਲੱਗਿਆ। ਦੋਨਾਂ ਦੇ ਦੋ ਦੋ ਬੱਚੇ ਹੋ ਗਏ ਤੇ ਹਾਲਾਤ ਘਰ ਦੇ ਕਮਰਿਆਂ ਦੇ ਬਟਵਾਰੇ ਤੱਕ ਹੀ ਸੀਮਤ ਰਹਿ ਗਏ, ਬਲਕਿ ਹਰ ਜਗ੍ਹਾ ਜਿਵੇਂ ਬਟਵਾਰੇ ਦੀ ਇੱਕ ਸਫੈਦ ਲਕੀਰ ਖਿੱਚ ਦਿੱਤੀ ਗਈ ਹੋਵੇ। ਅਚਾਨਕ ਤੋਂ ਸੁਖਚੈਨ ਕੌਰ ਦਾ ਹੱਥ ਕਸ਼ਮੀਰ ਸਿੰਘ ਦੀ ਗੱਲ੍ਹ ਤੇ ਮਹਿਸੂਸ ਹੋਇਆ। ਸੁਖਚੈਨ ਕੌਰ ਕਹਿੰਦੀ, ਸੁਣੋ ਜੀ, ਕਿਉਂ ਇਹੋ ਜਿਹੀਆਂ ਗੱਲਾਂ ਸੋਚਦੇ ਹੋ ਜਿਸ ਨਾਲ ਮਨ ਦੁਖੀ ਹੁੰਦਾ ਹੈ? ਥੋੜ੍ਹਾ ਸੌਣ ਦੀ ਕੋਸ਼ਿਸ਼ ਕਰੋ। ਇੱਕ ਗੱਲ ਦੱਸੋ ਕਿ ਅੱਜ ਫਿਰ ਮੁੰਡੇ ਜਾਂ ਨੂੰਹਾਂ ਵਿੱਚੋਂ ਕਿਸੇ ਨੇ ਤੁਹਾਨੂੰ ਅਪਮਾਨਜਨਕ ਸ਼ਬਦ ਤਾਂ ਨਹੀਂ ਕਹੇ? ਪਰ ਉਹਨਾਂ ਦੇ ਹੰਝੂਆਂ ਨੇ ਸੁਖਚੈਨ ਕੌਰ ਦੇ ਹੱਥਾਂ ਨੂੰ ਗਿੱਲਾ ਕਰ ਦਿੱਤਾ ਤੇ ਉਹ ਕੁਝ ਕਹਿ ਨਾ ਸਕੇ ਤੇ ਸਾਰੇ ਦਰਦ ਬਿਆਨ ਕਰ ਗਏ। ਇੱਕ ਸਾਥੀ ਨੇ ਆਪਣਾ ਦਰਦ ਛੁਪਾਇਆ ਤਾਂ ਦੂਜੇ ਨੇ ਸਮਝ ਲਿਆ। ਸੁਖਚੈਨ ਕੌਰ ਕਹਿੰਦੀ, ਕਈ ਦਿਨਾਂ ਤੋਂ ਚਾਰੇ ਨੂੰਹਾਂ ਪੁੱਤ ਪਤਾ ਨਹੀਂ ਦੇਰ ਰਾਤ ਤੱਕ ਅੰਦਰ ਬੈਠ ਕੇ ਕਿਹੜੀਆਂ ਗੱਲਾਂ ਕਰਦੇ ਰਹਿੰਦੇ ਨੇ, ਕੁਝ ਪਤਾ ਹੈ ਤੁਹਾਨੂੰ? ਕਸ਼ਮੀਰ ਸਿੰਘ ਕਹਿੰਦੇ, ਜਿਸ ਰਸਤੇ ਤੇ ਜਾਣਾ ਹੀ ਨਹੀਂ ਉਧਰ ਦਾ ਪਤਾ ਕਿਉਂ ਪੁੱਛ ਰਹੀ ਹੈ? ਸੌਂ ਜਾ ਤੇ ਹਾਂ, ਘਬਰਾ ਨਾ ਤੇ ਨਾ ਹੀ ਚਿੰਤਾ ਕਰ। ਮੈਂ ਜਦੋਂ ਤੱਕ ਹਾਂ ਤੈਨੂੰ ਕੋਈ ਤਕਲੀਫ ਨਹੀਂ ਆਉਣ ਦਿਆਂਗਾ।
ਭਲੇ ਹੀ ਬਜ਼ੁਰਗ ਹੋ ਗਿਆ ਹਾਂ, ਕਮਜ਼ੋਰ ਹੋ ਗਿਆ ਹਾਂ, ਫਿਰ ਵੀ ਮੇਰੇ ਵਿੱਚ ਅਜੇ ਇੰਨੀ ਤਾਕਤ ਹੈ। ਇੰਨਾ ਕਹਿ ਕੇ ਉਹਨਾਂ ਨੇ ਸੁਖਚੈਨ ਕੌਰ ਨੂੰ ਹੌਸਲਾ ਦਿੱਤਾ ਤੇ ਅੱਖਾਂ ਬੰਦ ਕਰ ਲਈਆਂ। ਅਗਲੇ ਦਿਨ ਸ਼ਾਮ ਨੂੰ ਜਦੋਂ ਹਰਮਨ ਬੋਲੀ, ਕੀ ਗੱਲ ਹੈ ਪਾਪਾ, ਅੱਜ ਕੰਮ ਤੇ ਨਹੀਂ ਆਏ, ਤਾਂ ਅੱਜ ਰੋਟੀ ਕਿਵੇਂ ਖਾਓਗੇ? ਗਗਨ ਕਹਿੰਦੀ, ਨਹੀਂ, ਅੱਜ ਇਹਨਾਂ ਨੂੰ ਘਰੇ ਹੀ ਰਹਿਣ ਦਿਓ। ਪਤਾ ਹੈ ਨਾ ਕੱਲ੍ਹ ਕਿੰਨਾ ਵੱਡਾ ਬਖੇੜਾ ਖੜ੍ਹਾ ਹੁੰਦੇ ਹੁੰਦੇ ਬਚਿਆ ਹੈ, ਸਾਡੀ ਤਾਂ ਇੱਜ਼ਤ ਮਿੱਟੀ ਵਿੱਚ ਮਿਲ ਜਾਂਦੀ। ਇੰਨਾ ਕਹਿ ਕੇ ਉਸਨੇ ਸਾਰੀ ਗੱਲ ਦੱਸੀ। ਹਰਮਨ ਕਹਿੰਦੀ, ਹਾਂ ਹਾਂ, ਫਿਰ ਤਾਂ ਅੱਜ ਇਹ ਨਾ, ਇਹ ਨਾ ਹੀ ਜਾਣ ਤਾਂ ਚੰਗੀ ਗੱਲ ਹੈ। ਚਲੋ ਕੋਈ ਗੱਲ ਨਹੀਂ, ਇੱਕ ਦਿਨ ਮੁਫਤ ਦੀ ਰੋਟੀ ਇਹਨਾਂ ਨੂੰ ਵੀ ਮਿਲ ਜਾਏਗੀ। ਇੰਨਾ ਕਹਿ ਕੇ ਦੋਨੇ ਹੱਸਦੀਆਂ ਹੋਈਆਂ ਉੱਥੋਂ ਚਲੀਆਂ ਗਈਆਂ। ਤੇ ਦੋ ਦਿਨ ਬਾਅਦ ਦੁਪਹਿਰ ਨੂੰ ਦੋਨੇ ਮੁੰਡੇ ਕਸ਼ਮੀਰ ਸਿੰਘ ਨੂੰ ਕਹਿੰਦੇ, ਪਾਪਾ, ਅਸੀਂ ਬਹੁਤ ਦਿਨਾਂ ਤੋਂ ਕੁਝ ਸੋਚ ਰਹੇ ਸੀ। ਬਹੁਤ ਸੋਚ ਵਿਚਾਰ ਕਰਨ ਦੇ ਬਾਅਦ ਅਸੀਂ ਇੱਕ ਫੈਸਲੇ ਤੇ ਆਏ ਹਾਂ ਕਿ ਇਹ ਘਰ ਵੇਚ ਦਈਏ। ਹੁਣ ਇਹ ਘਰ ਛੋਟਾ ਹੈ, ਬੱਚੇ ਵੀ ਨੇ, ਉਹ ਵੱਡੇ ਹੋ ਗਏ ਨੇ। ਤੇ ਦੋਨੇ ਨੂੰਹਾਂ ਨੇ ਝੱਟ ਨਾਲ ਕਿਹਾ, ਹਾਂ ਹਾਂ, ਪੁਰਾਣਾ ਵੀ ਹੋ ਗਿਆ ਹੈ, ਆਪਣੇ ਸਟੈਂਡਰਡ ਨਾਲ ਮੈਚ ਨਹੀਂ ਕਰਦਾ। ਕਸ਼ਮੀਰ ਸਿੰਘ ਕਹਿੰਦੇ, ਪਰ ਇਹ ਇਸ ਦਾ ਫੈਸਲਾ ਤਾਂ ਉਹ ਦੋਨੇ ਕਿਵੇਂ ਕਰ ਸਕਦੇ ਨੇ? ਛੋਟਾ ਮੁੰਡਾ ਕਹਿੰਦਾ, ਪਾਪਾ ਜੀ, ਅਸੀਂ ਦੋਨਾਂ ਭਰਾਵਾਂ ਨੇ ਆਪਸ ਵਿੱਚ ਪੈਸੇ ਵੰਡ ਕੇ ਕੁਝ ਲੋਨ ਤੇ ਕੁਝ ਇੱਧਰੋਂ ਉੱਧਰੋਂ ਐਡਜਸਟ ਕਰਕੇ ਆਪਣਾ ਫਲੈਟ ਲੈਣਾ ਹੈ। ਕਸ਼ਮੀਰ ਸਿੰਘ ਤੇ ਸੁਖਚੈਨ ਕੌਰ ਇੱਕਦਮ ਚੁੱਪ ਹੋ ਗਏ। ਦੋਨੇ ਮੁੰਡਿਆਂ ਨੂੰ ਦੇਖ ਰਹੇ ਸੀ। ਵੱਡਾ ਮੁੰਡਾ ਸੁਖਜੀਤ ਕਹਿੰਦਾ, ਪਾਪਾ, ਤੁਹਾਨੂੰ ਸਮਝ ਵਿੱਚ ਨਹੀਂ ਆਏਗਾ ਅਸੀਂ ਕਿੰਨੀ ਪਰੇਸ਼ਾਨੀ ਵਿੱਚ ਰਹਿ ਰਹੇ ਹਾਂ। ਬਹੁਤ ਸੋਚ ਵਿਚਾਰ ਕੇ ਅਸੀਂ ਇਹ ਫੈਸਲਾ ਕੀਤਾ ਹੈ। ਸੁਖਚੈਨ ਕੌਰ ਕਹਿੰਦੀ, ਅੱਛਾ, ਤਾਂ ਇਹ ਵਿਚਾਰ ਦੋ ਮਹੀਨਿਆਂ ਤੋਂ ਚੱਲ ਰਿਹਾ ਹੈ। ਦੋਨੇ ਮੁੰਡੇ ਤੇ ਨੂੰਹਾਂ ਨਾਲ ਇੱਕ ਦੂਜੇ ਨੂੰ ਦੇਖਣ ਲੱਗੇ। ਗਗਨ ਜੋ ਇੱਕ ਚੰਗੇ ਘਰੋਂ ਆਈ ਸੀ ਤੇ ਵੱਡੇ ਕਾਲਜ ਵਿੱਚ ਪੜ੍ਹੀ ਲਿਖੀ ਸੀ, ਉਹ ਅੱਗੇ ਹੋ ਕੇ ਕਹਿੰਦੀ, ਪਾਪਾ, ਅੱਜ ਕੱਲ੍ਹ ਇੱਕ ਤੋਂ ਇੱਕ ਚੰਗੇ ਓਲਡ ਏਜ ਹੋਮ ਦਾ ਕੰਸੈਪਟ ਹੈ। ਸੁਖਦੀਪ ਝੱਟ ਨਾਲ ਬੋਲਿਆ, ਹਾਂ, ਇੱਕਦਮ ਪੰਜ ਸਿਤਾਰਾ ਹੋਟਲ ਵਰਗੇ ਕਮਰੇ ਤੇ ਸਹੂਲਤ ਵੀ ਇਹੋ ਜਿਹੀ ਮਿਲਦੀ ਹੈ ਕਿ ਪੁੱਛੋ ਹੀ ਨਾ। ਬਸ ਹਰ ਮਹੀਨੇ ਕੁਝ ਕਿਰਾਇਆ ਦੇਣਾ ਪਏਗਾ ਤੁਹਾਨੂੰ ਤੇ ਫਿਰ ਮਕਾਨ ਵੇਚਣ ਨਾਲ ਜੋ ਪੈਸੇ ਮਿਲਣਗੇ ਉਸ ਨੂੰ ਵੰਡਣ ਦੇ ਬਾਅਦ ਜੋ ਤੁਹਾਡਾ ਹਿੱਸਾ ਹੋਏਗਾ ਉਹ ਤੁਹਾਡੇ ਖਾਤੇ ਵਿੱਚ ਜਮ੍ਹਾਂ ਕਰ ਦੇਵਾਂਗੇ ਤੇ ਕੁਝ ਚਾਹੀਦਾ ਹੋਏਗਾ ਤਾਂ ਤੁਸੀਂ ਸਾਡੇ ਤੋਂ ਮੰਗ ਲੈਣਾ, ਆਖਰ ਅਸੀਂ ਤੁਹਾਡੇ ਹੀ ਤਾਂ ਬੱਚੇ ਹਾਂ। ਕਿਉਂ ਗੁਰਦੀਪ, ਸਹੀ ਕਹਿ ਰਿਹਾ ਹਾਂ ਨਾ ਮੈਂ? ਗੁਰਦੀਪ ਨੇ ਬਹੁਤ ਸੁਪਨੇ ਦੇਖੇ ਸੀ ਤੇ ਖਿਆਲਾਂ ਵਿੱਚ ਪੈਸੇ ਵੀ ਗਿਣਨ ਲੱਗਿਆ। ਤਾਂ ਹਰਮਨ ਨੇ ਗੁਰਦੀਪ ਨੂੰ ਚੂੰਢੀ ਵੱਢੀ ਤਾਂ ਗੁਰਦੀਪ ਕਹਿੰਦਾ, ਹਾਂ ਹਾਂ ਵੀਰੇ, ਤੁਸੀਂ ਕਦੇ ਗਲਤ ਹੋ ਹੀ ਨਹੀਂ ਸਕਦੇ, ਮੈਂ ਬਿਲਕੁਲ ਸਹਿਮਤ ਹਾਂ ਤੁਹਾਡੇ ਨਾਲ। ਤੇ ਪਾਪਾ, ਵੀਰੇ ਤੇ ਭਾਬੀ ਬਿਲਕੁਲ ਠੀਕ ਕਹਿ ਰਹੇ ਨੇ, ਸਾਡੇ ਪਰਿਵਾਰ ਦੇ ਹੀ ਖਰਚੇ ਬਹੁਤ ਜ਼ਿਆਦਾ ਹੋ ਗਏ ਨੇ ਤੇ ਬੱਚਿਆਂ ਦੀ ਪੜ੍ਹਾਈ, ਵਿਆਹ ਵਗੈਰਾ ਤੇ ਵੀ ਖਰਚ ਹੋਣਗੇ। ਪੈਸੇ ਹੋਣ ਤੋਂ ਜਮ੍ਹਾਂ ਕਰਨੇ ਸ਼ੁਰੂ ਕਰਾਂਗੇ ਤਾਂ ਹੀ ਕੁਝ ਬਣੇਗਾ। ਸੁਖਚੈਨ ਕੌਰ ਦੇ ਹੱਥ ਪੈਰ ਠੰਡੇ ਹੋ ਗਏ। ਉਸਨੇ ਆਪਣਾ ਹੱਥ ਕਸ਼ਮੀਰ ਸਿੰਘ ਦੇ ਹੱਥ ਤੇ ਰੱਖਿਆ ਤਾਂ ਕਸ਼ਮੀਰ ਸਿੰਘ ਨੇ ਇਸ਼ਾਰੇ ਨਾਲ ਉਸ ਨੂੰ ਹੌਸਲਾ ਰੱਖਣ ਨੂੰ ਕਿਹਾ ਤੇ ਪਹਿਲਾਂ ਚੁੱਪ ਕਰਾ ਕੇ ਉਹਨਾਂ ਚਾਰਾਂ ਦੀ ਸਾਰੀ ਗੱਲ ਸੁਣੀ। ਫਿਰ ਸੁਖਚੈਨ ਕੌਰ ਨੂੰ ਕਹਿੰਦੇ, ਮੈਂ ਤੇਰੇ ਮਨ ਦੀਆਂ ਭਾਵਨਾਵਾਂ ਨੂੰ ਸਮਝ ਸਕਦਾ ਹਾਂ। ਯਾਦ ਹੈ ਜਦੋਂ ਮੇਰਾ ਤੇਰੇ ਨਾਲ ਵਿਆਹ ਹੋਇਆ ਸੀ ਤਾਂ ਮੈਂ ਤੇਰੇ ਨਾਲ ਵਾਅਦੇ ਕੀਤੇ ਸੀ। ਕਮਲਗੀਏ, ਜਦੋਂ ਉਸ ਵਕਤ ਤੂੰ ਮੇਰੇ ਤੇ ਭਰੋਸਾ ਰੱਖਿਆ ਤਾਂ ਅੱਜ ਵੀ ਰੱਖ। ਬੜੇ ਹੀ ਆਤਮ ਵਿਸ਼ਵਾਸ ਨਾਲ ਕਸ਼ਮੀਰ ਸਿੰਘ ਕਹਿੰਦੇ, ਬੱਚਿਓ, ਤੁਹਾਡਾ ਫੈਸਲਾ ਸੌ ਪਰਸੈਂਟ ਸਹੀ ਹੈ। ਮੈਂ ਬਿਲਕੁਲ ਸਹੀ ਹਾਂ ਤੁਹਾਡੇ ਆਈਡੀਏ ਤੋਂ, ਪਰ ਮੈਂ ਇਹ ਸੋਚ ਰਿਹਾ ਹਾਂ ਕਿ ਮੇਰੇ ਦਿਮਾਗ ਵਿੱਚ ਇੱਕ ਆਈਡੀਆ ਪਹਿਲਾਂ ਇਹ ਆਈਡੀਆ ਪਹਿਲਾਂ ਕਿਉਂ ਨਹੀਂ ਆਇਆ। ਚਾਰਾਂ ਦੇ ਚਾਰੇ ਪੁੱਤ ਤੇ ਨੂੰਹਾਂ ਨੇ ਜਿੱਤ ਦੀ ਮੁਸਕਾਨ ਤੇ ਆਪਣੀ ਸਫਲ ਚਾਲ ਤੇ ਇੱਕ ਦੂਜੇ ਨੂੰ ਦੇਖਿਆ ਤੇ ਮਨ ਹੀ ਮਨ ਵਿੱਚ ਵਧਾਈ ਦਿੱਤੀ। ਕਸ਼ਮੀਰ ਸਿੰਘ ਨੇ ਅੱਗੇ ਕਿਹਾ, ਮੈਨੂੰ five star old age home house ਦਾ ਆਈਡੀਆ ਬਹੁਤ ਵਧੀਆ ਲੱਗਿਆ। ਸੋਚ ਰਿਹਾ ਹਾਂ ਸੁਖਚੈਨ ਕੌਰ ਦੇ ਜੋ ਬਚੇ ਹੋਏ ਗਹਿਣੇ ਨੇ ਉਹਨਾਂ ਨੂੰ ਵੇਚ ਕੇ ਆਪਣੇ ਪ੍ਰਾਈਵੇਟ ਫੰਡ ਦੇ ਕੁਝ ਪੈਸੇ ਲਗਾ ਕੇ ਇਸ ਘਰ ਵਿੱਚ ਓਲਡ ਏਜ ਹੋਮ ਖੋਲ੍ਹ ਦਿਆਂ। ਕੀ ਕਹਿੰਦੇ ਹੋ ਤੁਸੀਂ? ਆਮਦਨ ਵੀ ਹੋਏਗੀ ਤੇ ਸਾਡੇ ਵਰਗੇ ਬਜ਼ੁਰਗਾਂ ਨੂੰ ਸਹਾਰਾ ਵੀ ਮਿਲ ਜਾਏਗਾ ਤੇ ਸਾਨੂੰ ਦੋਨਾਂ ਨੂੰ ਕੰਪਨੀ ਵੀ ਮਿਲ ਜਾਏਗੀ ਤੇ ਫਿਰ ਸਾਨੂੰ ਘਰ ਘਰ ਜਾ ਕੇ ਬਾਥਰੂਮ ਸਾਫ਼ ਵੀ ਨਹੀਂ ਕਰਨੇ ਪੈਣਗੇ। ਕਿਉਂ? ਇੱਕ ਕੰਮ ਕਰੋ, ਤੁਸੀਂ ਸਾਰੇ ਕੱਲ੍ਹ ਨੂੰ ਹੀ ਇਹ ਘਰ ਛੱਡ ਕੇ ਚਲੇ ਜਾਓ ਤੇ ਮੈਂ ਵੀ five star old age home ਬਣਵਾਉਣ ਦੀ ਤਿਆਰੀ ਕਰਦਾ ਹਾਂ। ਸੁਖਚੈਨ ਕੌਰ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਤੇ ਮੂੰਹ ਵੀ ਖੁੱਲੇ ਦਾ ਖੁੱਲਾ ਰਹਿ ਗਿਆ। ਉੱਥੇ ਚਾਰੇ ਜਾਣੇ ਇਕੱਠੇ ਬੋਲੇ। ਕਸ਼ਮੀਰ ਸਿੰਘ ਕਹਿੰਦੇ, ਹਾਂ, ਸਹੀ ਸੁਣਿਆ ਹੈ, ਇਹ ਘਰ ਮੇਰੀ ਤੇ ਤੇਰੀ ਮਾਂ ਦੀ ਮਿਹਨਤ ਨਾਲ ਬਣਿਆ ਹੈ। ਤੁਹਾਡੇ ਵਰਗੇ ਨਲਾਇਕਾਂ ਦਾ ਇਹ ਘਰ ਨਹੀਂ ਹੈ। ਤੇ ਹਾਂ, ਆਪਣੀ ਇੱਛਾ ਨਾਲ ਮੈਂ ਇਸ ਘਰ ਵਿੱਚ ਇੱਕ ਚੰਗਾ ਆਸ਼ਰਮ ਖੋਲਾਂਗਾ ਸਾਡੇ ਵਰਗੇ ਉਹਨਾਂ ਬਜ਼ੁਰਗਾਂ ਦੇ ਲਈ ਜਿਨ੍ਹਾਂ ਦੀ ਔਲਾਦ ਤੁਹਾਡੇ ਵਰਗੀ ਨਿਕੰਮੀ ਤੇ ਨਮਕ ਹਰਾਮ ਹੁੰਦੀ ਹੈ। ਮੈਂ ਪਹਿਲਾਂ ਹੀ ਵਸੀਅਤ ਬਣਵਾਉਣ ਦੇ ਬਾਰੇ ਕਿਉਂ ਨਹੀਂ ਸੋਚਿਆ ਸੀ? ਪਰ ਕੋਈ ਗੱਲ ਨਹੀਂ, ਹੁਣ ਵੀ ਦੇਰ ਨਹੀਂ ਹੋਈ ਹੈ। ਉਹ ਕੰਮ ਵੀ ਮੈਂ ਪੱਕਾ ਕਰਨ ਨੂੰ ਕਹਿ ਦਿੱਤਾ ਹੈ। ਮੈਂ ਜਾਣਦਾ ਸੀ ਤੁਹਾਡੀ ਨਜ਼ਰ ਇਸ ਘਰ ਤੇ ਹੋਏਗੀ। ਤੁਹਾਡੇ ਵਿੱਚ ਵਿਹਾਰ ਤੇ ਬਦਲੇ ਹੋਏ ਰੂਪ ਨੂੰ ਮੈਂ ਸਮਝ ਗਿਆ ਸੀ ਕਿ ਮੈਂ ਆਪਣੇ ਘਰ ਵਿੱਚ ਸੱਪ ਪਾਲ ਰਿਹਾ ਹਾਂ, ਪਰ ਇੱਕ ਉਮੀਦ ਸੀ ਸ਼ਾਇਦ ਤੁਸੀਂ ਸਾਰੇ ਸੁਧਰ ਜਾਓਗੇ। ਪਰ ਜੋ ਬੱਚੇ ਇਸ ਘਰ ਨੂੰ ਵੇਚਣ ਦੇ ਬਾਅਦ ਵੀ ਆਪਣੇ ਮਾਪਿਆਂ ਨੂੰ ਓਲਡ ਏਜ ਹੋਮ ਵਿੱਚ ਇਕੱਲਾ ਮਰਨ ਦੇ ਲਈ ਛੱਡਣ ਤੇ ਤਿਆਰ ਹੋ ਗਏ, ਹੁਣ ਉਹ ਇਸ ਲਾਇਕ ਨਹੀਂ ਕਿ ਸਾਡੇ ਘਰ ਵਿੱਚ ਰਹਿਣ। ਤਾਂ ਮੇਰੇ ਵਕੀਲ ਦੁਆਰਾ ਨੋਟਿਸ ਵੀ ਤੁਹਾਨੂੰ ਜਲਦੀ ਮਿਲ ਜਾਏਗਾ। ਕੱਲ੍ਹ ਤੁਸੀਂ ਇਹ ਘਰ ਖਾਲੀ ਕਰ ਦਿਓ, ਸਮਝੇ? ਸੁਖਜੀਤ ਕਹਿੰਦਾ, ਪਾਪਾ ਜੀ, ਤੁਸੀਂ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ? ਕਸ਼ਮੀਰ ਸਿੰਘ ਹੱਸ ਕੇ ਕਹਿੰਦੇ, ਕਿਉਂ ਨਹੀਂ ਕਰ ਸਕਦਾ? ਜਦੋਂ ਤੁਹਾਡੀਆਂ ਪਤਨੀਆਂ ਮੈਨੂੰ ਭੀਖ ਮੰਗਣ ਤੇ ਦੂਜਿਆਂ ਦੇ ਘਰਾਂ ਵਿੱਚ ਬਾਥਰੂਮ ਸਾਫ਼ ਕਰਨ ਦੇ ਲਈ ਮਜਬੂਰ ਕਰ ਸਕਦੀਆਂ ਨੇ ਤਾਂ ਮੈਂ ਤੁਹਾਨੂੰ ਆਪਣੇ ਘਰੋਂ ਕਿਉਂ ਨਹੀਂ ਕੱਢ ਸਕਦਾ? ਤੇ ਤੂੰ ਤੂੰ ਗੁਰਦੀਪ?
ਅੱਜ ਤੈਨੂੰ ਆਪਣੇ ਬੱਚੇ ਦੇਖ ਰਹੇ ਨੇ। ਅਸੀਂ ਵੀ ਤਾਂ ਤੈਨੂੰ ਸੀਨੇ ਨਾਲ ਲਗਾ ਕੇ ਪਾਲਿਆ, ਖੁਦ ਭੁੱਖੇ ਰਹੇ ਪਰ ਤੇਰਾ ਪੇਟ ਭਰਿਆ। ਤੇਰੀ ਮਾਂ ਦੀ ਚੁੰਨੀ ਫੜ ਕੇ ਫਟ ਜਾਂਦੀ ਸੀ, ਪਰ ਤੁਹਾਡੇ ਸਰੀਰ ਤੇ ਨਵੇਂ ਕੱਪੜੇ ਹਮੇਸ਼ਾ ਹੁੰਦੇ ਸੀ। ਪਿਛਲੇ ਕਈ ਸਾਲਾਂ ਤੋਂ ਤੁਸੀਂ ਸਾਡੇ ਨਾਲ ਜੋ ਕੀਤਾ, ਮੈਂ ਸਭ ਬਰਦਾਸ਼ਤ ਕਰਦਾ ਰਿਹਾ, ਪਰ ਹੁਣ ਨਹੀਂ। ਹੁਣ ਬਸ, ਤੁਸੀਂ ਸਾਰੇ ਨਿਕਲ ਜਾਓ ਮੇਰੇ ਘਰੋਂ। ਸਾਰਾ ਘਰ ਸੁੰਨਾ ਰਹਿ ਗਿਆ। ਕਿਸੇ ਦੇ ਵੀ ਮੂੰਹੋਂ ਕੋਈ ਆਵਾਜ਼ ਨਾ ਨਿਕਲੀ। ਕਿਸੇ ਨੂੰ ਕਿਸੇ ਚੀਜ਼ ਦੀ ਉਮੀਦ ਇਸ ਚੀਜ਼ ਦੀ ਉਮੀਦ ਹੀ ਨਹੀਂ ਸੀ। ਉੱਥੇ ਹਰਮਨ ਨੇ ਹਰਮਨ ਦੇ ਮੂੰਹੋਂ ਵੀ ਆਵਾਜ਼ ਨਾ ਨਿਕਲੀ, ਪਰ ਗਗਨ ਗੁੱਸੇ ਨਾਲ ਕਹਿੰਦੀ, ਤੁਸੀਂ ਪਾਗਲ ਹੋ ਗਏ ਹੋ? ਸਾਡੇ ਬੱਚੇ, ਉਹਨਾਂ ਦਾ ਕੀ? ਕੀ ਤੁਸੀਂ ਉਹਨਾਂ ਨੂੰ ਵੀ ਭੁੱਖਾ ਮਰਨਾ ਚਾਹੁੰਦੇ ਹੋ? ਕਸ਼ਮੀਰ ਸਿੰਘ ਨੇ ਕਿਹਾ, ਤੁਹਾਡੇ ਬੱਚੇ ਜਿਨ੍ਹਾਂ ਨੂੰ ਤੁਸੀਂ ਸਾਨੂੰ ਦੇਖ ਕੇ ਸਿਖਾਇਆ ਕਿ ਬਜ਼ੁਰਗ ਬੋਝ ਹੁੰਦੇ ਨੇ, ਉਹਨਾਂ ਨੂੰ ਤਾਂ ਤੁਸੀਂ ਪਹਿਲਾਂ ਹੀ ਸਬਕ ਸਿਖਾ ਦਿੱਤਾ ਹੈ। ਜਿਵੇਂ ਅਸੀਂ ਤੈਨੂੰ ਪਾਲਿਆ, ਹੁਣ ਤੁਸੀਂ ਵੀ ਪਾਲ ਕੇ ਪਾਲ ਲਵੋ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਬਸ ਅੱਗ ਸੀ। ਅਸੀਂ ਤੁਹਾਨੂੰ ਸੀਨੇ ਨਾਲ ਲਗਾ ਕੇ ਪਾਲਿਆ, ਖੁਦ ਭੁੱਖੇ ਰਹੇ, ਤੁਹਾਡਾ ਪੇਟ ਭਰਿਆ ਤੇ ਅੱਜ ਉਹੀ ਰੋਟੀ ਸਾਨੂੰ ਅਹਿਸਾਨ ਲੱਗਦੀ ਹੈ ਦੇਣੀ। ਨਹੀਂ ਬੇਟਾ, ਹੁਣ ਅਸੀਂ ਭੀਖ ਨਹੀਂ, ਇੱਜ਼ਤ ਮੰਗਦੇ ਹਾਂ, ਤੇ ਉਹ ਵੀ ਖੁਦ ਤੋਂ। ਸੁਖਚੈਨ ਕੌਰ ਹੁਣ ਤੱਕ ਚੁੱਪ ਸੀ। ਉਸਨੇ ਅੱਗੇ ਹੋ ਕੇ ਕਿਹਾ, ਅਸੀਂ ਬਜ਼ੁਰਗ ਹਾਂ ਪਰ ਗਿੱਲੀ ਮਿੱਟੀ ਨਹੀਂ। ਹੁਣ ਇਹ ਘਰ ਨਹੀਂ, ਇਹ ਆਸ਼ਰਮ ਹੋਏਗਾ ਉਹਨਾਂ ਸਭ ਦੇ ਲਈ ਜਿਨ੍ਹਾਂ ਨੂੰ ਤੁਹਾਡੇ ਵਰਗੇ ਬੱਚਿਆਂ ਨੇ ਛੱਡ ਦਿੱਤਾ। ਇਸ ਲਈ ਹੁਣ ਬਹੁਤ ਗੱਲਾਂ ਕਰ ਲਈਆਂ, ਸਾਰੇ ਇੱਥੋਂ ਨਿਕਲ ਜਾਓ। ਕਸ਼ਮੀਰ ਸਿੰਘ ਨੇ ਆਪਣੀ ਪੁਰਾਣੀ ਖੁੰਡੀ ਚੱਕੀ, ਜਿਸ ਦਾ ਸਿਰਾ ਕਈ ਸਾਲਾਂ ਤੋਂ ਠੋਕਰਾਂ ਨਾਲ ਟੁੱਟਿਆ ਹੋਇਆ ਸੀ। ਕਹਿੰਦੇ, ਇਸ ਖੁੰਡੀ ਵਿੱਚ ਹੁਣ ਵੀ ਤਾਕਤ ਹੈ। ਕਦੇ ਮੁੰਡਿਆਂ ਨੂੰ ਸਕੂਲ ਲੈ ਕੇ ਗਿਆ ਸੀ ਤੇ ਕਦੇ ਨੌਕਰੀ ਤੋਂ ਥੱਕੇ ਕਦਮਾਂ ਨਾਲ ਸਹਾਰਾ ਦਿੱਤਾ ਸੀ। ਅੱਜ ਸਾਨੂੰ ਇੱਕ ਨਵੇਂ ਰਾਹ ਤੇ ਲੈ ਜਾਏਗੀ। ਚਾਰੇ ਮੁੰਡੇ ਤੇ ਨੂੰਹਾਂ ਚੁੱਪ ਹੋ ਗਏ, ਕੋਈ ਵਿਰੋਧ ਦੀ ਹਿੰਮਤ ਨਾ ਕਰ ਸਕਿਆ। ਕਸ਼ਮੀਰ ਸਿੰਘ ਨੇ ਆਖਰੀ ਵਾਰ ਚਾਰਾਂ ਵੱਲ ਦੇਖ ਕੇ ਕਿਹਾ, ਹੁਣ ਜਾਓ। ਜਦੋਂ ਆਪਣੇ ਮਾਂ-ਪਿਓ ਦੇ ਦਿਲ ਵਿੱਚ ਜਗ੍ਹਾ ਨਹੀਂ ਛੱਡੀ ਤਾਂ ਇਸ ਘਰ ਵਿੱਚ ਵੀ ਤੁਹਾਡੇ ਲਈ ਕੋਈ ਜਗ੍ਹਾ ਨਹੀਂ ਬਚੀ। ਤੇ ਉਹ ਸੁਖਚੈਨ ਕੌਰ ਦਾ ਹੱਥ ਫੜ ਕੇ ਬਾਹਰ ਨਿਕਲ ਗਏ। ਵਿਹੜੇ ਵਿੱਚ ਹਵਾ ਚੱਲ ਰਹੀ ਸੀ, ਉਹੀ ਹਵਾ ਜੋ ਸਾਲਾਂ ਤੋਂ ਮਹਿਸੂਸ ਹੋ ਰਹੀ ਸੀ। ਉਹਨਾਂ ਦੀ ਚਾਲ ਹੌਲੀ ਸੀ, ਪਰ ਆਤਮ ਵਿਸ਼ਵਾਸ ਨੇ ਉਹਨਾਂ ਦੇ ਕਦਮਾਂ ਨੂੰ ਮਜ਼ਬੂਤ ਕਰ ਦਿੱਤਾ ਸੀ। ਸੜਕ ਤੇ ਜਾਂਦੇ ਹੋਏ ਕਸ਼ਮੀਰ ਸਿੰਘ ਕਹਿੰਦੇ, ਦੇਖਿਆ, ਕਹਿੰਦੇ ਨੇ ਨਾ ਬਜ਼ੁਰਗ ਦਰਖਤ ਫਲ ਨਹੀਂ ਦਿੰਦੇ, ਪਰ ਆਪਾਂ ਤਾਂ ਛਾਂ ਵੀ ਵੰਡ ਦਿੱਤੀ ਤੇ ਜੜ੍ਹਾਂ ਵੀ। ਰਾਤ ਨੂੰ ਜਦੋਂ ਦੋਨੇ ਛੱਤ ਤੇ ਬੈਠੇ ਸੀ ਤਾਂ ਪੁੱਤ ਨੂੰਹਾਂ ਜਾਂ ਜਾ ਚੁੱਕੇ ਸੀ। ਚੰਦ ਪੂਰੀ ਰੋਸ਼ਨੀ ਵਿੱਚ ਸੀ। ਸੁਖਚੈਨ ਕੌਰ ਨੇ ਕਿਹਾ, ਹੁਣ ਤਾਂ ਸੱਚ ਵਿੱਚ ਸਕੂਨ ਹੈ। ਕਸ਼ਮੀਰ ਸਿੰਘ ਹੱਸੇ, ਕਹਿੰਦੇ, ਹਾਂ, ਅੱਜ ਪਹਿਲੀ ਵਾਰ ਲੱਗਿਆ ਅਸੀਂ ਹਾਰ ਕੇ ਵੀ ਜਿੱਤ ਗਏ। ਹੇਠੋਂ ਬੱਚਿਆਂ ਦੇ ਹਾਸੇ ਦੀ ਆਵਾਜ਼ ਆਈ। ਹੁਣ ਉਹਨਾਂ ਨੂੰ ਉਹ ਨਹੀਂ ਚੁੱਭ ਰਹੀ ਸੀ। ਘਰ ਦੇ ਬਾਹਰ ਰੱਖੇ ਦੀਵੇ ਹੁਣ ਸੱਚ ਵਿੱਚ ਜਗਮਗਾ ਰਹੇ ਸੀ, ਕਿਉਂਕਿ ਇਸ ਵਾਰ ਉਹ ਕਿਸੇ ਦਿਖਾਵੇ ਦੀ ਨਹੀਂ ਬਲਕਿ ਆਜ਼ਾਦੀ ਦੇ ਦੀਵੇ ਸੀ। ਤੇ ਉਸ ਰਾਤ ਸਾਲਾਂ ਬਾਅਦ ਦੇ ਦੋ ਬਜ਼ੁਰਗ ਇਨਸਾਨਾਂ ਨੇ ਚੈਨ ਦੀ ਨੀਂਦ ਲਈ ਸੀ ਤੇ ਆਪਣੇ ਦਿਲ ਦੇ ਬੋਝ ਤੋਂ, ਆਪਣੇ ਬੱਚਿਆਂ ਦੀ ਬੇਰੁਖੀ ਤੋਂ ਤੇ ਆਪਣੇ ਅੰਦਰ ਦੇ ਡਰ ਤੋਂ ਆਜ਼ਾਦ ਹੋ ਕੇ ਉਹਨਾਂ ਨੂੰ ਸਕੂਨ ਮਿਲ ਰਿਹਾ ਸੀ।
ਬਜ਼ੁਰਗ ਬੋਝ ਨਹੀਂ, ਅਨੁਭਵ ਹੁੰਦੇ ਨੇ। ਜਿਸ ਦਿਨ ਬੱਚੇ ਇਸ ਗੱਲ ਨੂੰ ਸਮਝ ਲੈਣਗੇ, ਉਸ ਦਿਨ ਹਰ ਘਰ ਵਿੱਚ ਦੀਵਾਲੀ ਹੋਏਗੀ ਇੱਜ਼ਤ ਦੀ। ਦੋਸਤੋ, ਉਮੀਦ ਕਰਦੀ ਹਾਂ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਏਗੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।